ਠੀਕ ਕੌਣ ਬੋਲ ਰਿਹਾ ਇਸ ਵਕਤ ਤੇ ਗਲਤ ਕਿਹੜੀ ਦਿਸ਼ਾ ਵੱਲ ਕੌਣ ਜਾ ਰਿਹਾ?
ਜਿਹੜਾ ਧੜਾ ਸਵਾਲ ਉਠਾ ਰਿਹਾ, ਉਹ ਸਵਾਲ ਵਾਜਬ ਨੇ। ਜਦੋਂ ਸ਼ਿਕਾਇਤ ਕੀਤੀ ਆ ਸਵਾਲ ਕਰਨ ਵਾਲੇ ਧੜੇ ਨੇ, ਉਹ ਸ਼ਿਕਾਇਤ ਦੇ ਵਿੱਚ ਵੀ ਬੜਾ ਜ਼ਿਆਦਾ ਵਜਨ ਨਹੀਂ ਹੈ। ਪੁਲਿਸ ਅਫਸਰਾਂ ਦੀ ਨਿਯੁਕਤੀ ਦਾ ਆਰਾਮ ਨਾਲ ਕਹਿ ਦੇਣਗੇ ਵੀ ਗਲਤੀ ਹੋਈ ਹੈ ਜੀ ਸੈਣੀ ਵਾਲੀ ਸਾਤੋਂ।
ਹੂੰ
ਦੂਜਾ ਇਜ਼ਹਾਰ ਆਲਮ ਆ ਤੇ ਉਹ ਕਹਿ ਦੇਣਗੇ ਜੀ ਉਹ ਤਾਂ ਢੀਂਡਸਾ ਸਾਹਿਬ, ਢੀਂਡਸਾ ਸਾਹਿਬ ਉੱਥੇ ਮੰਨੇ ਵੀ ਨੇ ਨਾ। ਸਾਰੀਆਂ ਧਿਰਾਂ ਇਹ ਨਹੀਂ ਸਮਝ ਰਹੀਆਂ ਵੀ ਅਕਾਲੀ ਦਲ ਦਾ ਰਸਾਤਲ ਚ ਜਾਣ ਦਾ ਕਾਰਨ ਕੀ ਹੈ। ਅਸਲ ਚ ਕਾਰਨ ਇਕੱਲਾ ਸੁਖਬੀਰ ਨਹੀਂ ਹੈ। ਜੀਤੋ ਜਿੰਨੇ ਪੈਸੇ ਇਕੱਠੇ ਹੋਏ ਉਹਨੇ ਕੀਤੇ, ਕਿਸੇ ਨੇ ਬੱਸਾਂ ਚਲਾ ਲੀਆਂ, ਕਿਸੇ ਨੇ ਜ਼ਮੀਨਾਂ ਖਰੀਦ ਲੀਆਂ, ਕਿਸੇ ਨੇ ਪਲਾਟ ਖਰੀਦ ਲਏ, ਵੀ ਚੋਣਾਂ ਹਾਰਨ ਲੱਗ ਗਏ।
ਹੂੰ
ਇੱਕ ਪਾਸੇ ਤੁਸੀਂ ਇਹ ਵੀ ਕਹਿੰਦੇ ਹੋ ਵੀ ਅਕਾਲੀ ਦਲ ਸਿਰਫ ਸੱਤਾ ਲਈ ਨਹੀਂ ਬਣਿਆ, ਸਿਰਫ ਰਾਜ ਭਾਗ ਮਾਣਨ ਲਈ ਨਹੀਂ ਬਣਿਆ।
ਹੂੰ ਉਹ ਅੱਠ ਲੀਡਰਾਂ ਨੂੰ ਹੀ ਕਿਉਂ ਲਿਆ ਗਿਆ ਉਸ ਲਿਸਟ ਦੇ ਵਿੱਚ?
ਉਹਨਾਂ ਨੂੰ ਭੁਲੇਖਾ ਇਹ ਆ ਵੀ ਸਭ ਕੁਝ ਠੀਕ ਆ, ਇਹ ਬਿਨਾਂ ਮਤਲਬ ਤੋਂ ਸਵਾਲ ਉਠਾ ਰਹੇ ਨੇ।
pardeep kaler ਦਾ ਵਿੱਚ ਐਂਟਰ ਹੋਣਾ ਇੱਕਦਮ, ਔਰ ਇੱਕ ਪੱਤਰਕਾਰ ਨੂੰ ਜਦੋਂ ਕੋਈ ਇੰਟਰਵਿਊ ਦਿੰਦਾ ਉਹ ਤਾਂ ਦੇਗਾ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਪੱਤਰਕਾਰਾਂ ਨੂੰ ਹੀ ਗਾਲਾਂ ਕੱਢੀ ਜਾਂਦੇ ਆ।
ਇੱਕ ਡਾਕੂਆਂ ਦਾ ਗਰੋਹ ਆ, ਉਹਦੇ ਵਿੱਚ ਤੁਸੀਂ ਜਾ ਕੇ ਸ਼ਾਮਲ ਹੋ ਜਾਂਦੇ ਹੋ ਤੇ ਉਹ ਸੱਚ ਜੇ ਕੋਈ ਡਾਕੂ ਦੱਸਦਾ, ਇਹਦਾ ਮਤਲਬ ਝੂਠ ਹੋ ਗਿਆ।
ਚਰਨਜੀਤ ਸਿੰਘ ਬਰਾੜ ਹੋਰੀ ਕਹਿੰਦੇ ਕਿ ਮੈਨੂੰ ਖੁਦ ਸੁਖਬੀਰ ਸਿੰਘ ਬਾਦਲ ਨੇ ਫੋਨ ਕਰਕੇ ਕਿਹਾ ਸੀ ਕਿ ਡੇਰੇ ਵਾਲਿਆਂ ਦੀਆਂ ਮੀਟਿੰਗਾਂ ਕਰਾਓ ਸਤਾਰਾਂ।
ਚਰਨਜੀਤ ਬਰਾੜ ਵੀ ਦੁਖੀ ਇਹਦੇ ਵਿੱਚ, ਜਿਹੜਾ ਕਹਿੰਦਾ ਵੀ ਮੈਨੂੰ ਪ੍ਰਧਾਨ ਜੀ ਦਾ ਸੁਨੇਹਾ ਆਇਆ ਮੀਟਿੰਗਾਂ ਕਰਾਓ, ਤੇ ਅਸੀਂ ਮੀਟਿੰਗਾਂ ਕਰਾਈਆਂ ਨੇ।
ਹੂੰ ਵਿਰਸਾ ਸਿੰਘ ਵਲਟੋਹਾ ਨੇ ਜਿਵੇਂ ਵੀ ਬੋਲਿਆ, ਜਿਹੜੀ ਭਾਸ਼ਾ 'ਚ ਪੱਤਰਕਾਰਾਂ ਨੂੰ ਨਿੰਦਿਆ, ਉਹ ਇੱਕ ਪਾਸੇ ਰਹਿ ਗਈ ਗੱਲ। ਫਿਰ ਜਿਹੜੇ ਚਾਰ ਪੰਜ ਲੀਡਰ ਬੈਠੇ, ਜਿਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਸਾਹਿਬ ਜਿਹੜੇ ਅਨੁਸ਼ਾਸਨੀ ਕਮੇਟੀ ਦੇ ਵੀ ਹੈੱਡ ਇਸ ਵੇਲੇ, ਮਹੇਸ਼ਇੰਦਰ ਗਰੇਵਾਲ ਤੇ ਹੋਰ ਇੱਕ ਦੋ ਲੀਡਰ ਬੈਠੇ, ਉਹਨਾਂ ਨੇ ਜਿਹੜੀਆਂ ਦਲੀਲਾਂ ਦਿੱਤੀਆਂ ਤੁਸੀਂ ਸੁਣੀਆਂ ਹੋਣੀਆਂ, ਉਹਦੇ 'ਚ ਨਜ਼ਰ ਆਇਆ ਦਮ? ਕਿਉਂਕਿ ਉਹਨਾਂ ਨੂੰ ਜਦੋਂ ਸਵਾਲ ਕੀਤਾ ਗਿਆ ਕਿ ਉਹ ਤਾਂ ਇਸ ਤਰ੍ਹਾਂ ਕਹਿ ਰਿਹਾ, ਤੇ ਸੁਖਬੀਰ ਸਿੰਘ ਬਾਦਲ ਤੇ ਡਾਕਟਰ ਦਲਜੀਤ ਚੀਮਾ ਸਾਹਮਣੇ ਆ ਕੇ ਕਿਉਂ ਨਹੀਂ ਮੀਡੀਆ ਦੇ ਮੁਖਾਤਬ ਹੋ ਰਹੇ ਅੱਜ, ਜਦੋਂ ਕਿ ਉਹਨਾਂ ਦਾ ਨਾਮ ਹੈ? ਬਲਵੰਤ ਸਿੰਘ ਰਾਮੂਵਾਲੀਆ ਚੁੱਪ ਨੇ।
ਜਦੋਂ ਸੁਖ ਵਿਲਾਸ ਦਾ ਰੌਲਾ ਉਠਾਇਆ bhagwant mann ਨੇ, ਉਹਦੀ ਵਿਆਖਿਆ ਕਿ ਬੰਟੀ ਰਮਾਣੇ ਨੇ ਦਿੱਤੀ, ਉਹ ਤਾਂ ਨਿੱਜੀ ਸਵਾਲ ਆ ਵੀ ਇਹਨੇ ਨਿੱਜੀ ਤੌਰ ਤੇ ਕਰਪਸ਼ਨ ਕਰਕੇ ਆਹ ਬਣਾਇਆ।
ਜੀ। ਹੂੰ ਹੂੰ ਜੀ ਹੂੰ
ਫਿਰ ਢਾਈ ਸਾਲ ਬਾਅਦ bhagwant mann ਕਹਿੰਦਾ ਹੁਣ ਲੱਭੇ ਨੇ ਕਾਗਜ਼, ਹੁਣ ਇਹ ਮੈਂ ਕਰ ਦੂੰ।
ਹੂੰ
ਹੁਣ ਇਹ ਜਿਹੜਾ ਸਵਾਲ ਆ ਅਕਾਲੀ ਦਲ ਤੇ ਸਵਾਲ ਥੋੜ੍ਹਾ ਇਹ, ਇਹ ਸਵਾਲ ਸੁਖਬੀਰ ਸਿੰਘ ਬਾਦਲ ਦੇ ਨਿੱਜੀ ਵਿਹਾਰ ਤੇ ਆ।
ਹੂੰ
ਵਿਰਸਾ ਸਿੰਘ ਵਲਟੋਹਾ ਨੂੰ ਕੀ ਪਤਾ ਜੀ?
ਹੂੰ
ਜਾਂ ਤਾਂ ਵਿਰਸਾ ਸਿੰਘ ਵਲਟੋਹਾ ਇਹ ਕਹੇ ਮੈਂ ਨਾਲ ਰਿਹਾ ਜੀ ਹਰ ਵਕਤ, ਇਹਨਾਂ ਵੇਲਿਆਂ 'ਚ ਮੈਂ ਨਾਲ ਸੀ, ਜਾਂ ਇਹ ਕਹੇ ਮਹੇਸ਼ਇੰਦਰ ਗਰੇਵਾਲ ਕਹੇ, ਇਹ ਤਾਂ ਖਵਾਜੇ ਦਾ ਗੋਹਾ ਡੱਡੂ ਵਾਲੀ ਗੱਲ ਆ ਨਾ ਜੀ।
ਹੂੰ ਹੂੰ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਕਿਸ ਪਾਸੇ ਵੱਲ ਨੂੰ ਜਾ ਰਹੀ ਹੈ? ਖਲਾਰਾ ਬਹੁਤ ਹੈ, ਸਿਮਟਣਾ ਕਿਵੇਂ ਹੈ? ਹਾਲਾਂਕਿ ਇੱਕ ਪਾਸੇ ਬਾਗੀ ਧੜਾ ਤੇ ਸੁਖਬੀਰ ਸਿੰਘ ਬਾਦਲ ਦੇ ਜਿਹੜੇ ਸਮਰਥਨ ਦੇਣ ਵਾਲੇ ਲੀਡਰ ਇੱਕ ਦੂਜੇ ਦੇ ਖਿਲਾਫ ਸੀ, ਬਿਆਨਬਾਜ਼ੀ ਸੀ, ਉੱਥੇ ਹੀ pardeep kaler ਦੀ ਐਂਟਰੀ ਹੁੰਦੀ ਹੈ ਅਚਾਨਕ ਤੇ ਸਭ ਕੁਝ ਫਿਰ ਸਵਾਲਾਂ ਦੇ ਘੇਰੇ ਵਿੱਚ ਘਿਰਦੇ ਦਿਖਾਈ ਦੇ ਰਹੇ ਨੇ ਮੋਹਤਬਾਰ ਸ਼੍ਰੋਮਣੀ ਅਕਾਲੀ ਦਲ ਦੇ। ਇਸ ਮਸਲੇ ਦੇ ਉੱਤੇ ਮਾਲੀ ਸਾਹਿਬ ਤੁਸੀਂ ਬਹੁਤ ਟਿੱਪਣੀਆਂ ਕੀਤੀਆਂ, ਆਪਣੀ ਫੇਸਬੁੱਕ ਦੇ ਉੱਤੇ ਵੀ ਲਿਖਿਆ, ਪਰ ਜਿੰਨਾ ਕੁਝ ਹੁਣ ਸਾਹਮਣੇ ਆ ਚੁੱਕਾ ਹੈ, ਤੋਹਮਤਬਾਜ਼ੀ ਆ ਚੁੱਕੀ ਹੈ, ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ ਕਿ ਠੀਕ ਕੌਣ ਬੋਲ ਰਿਹਾ ਇਸ ਵਕਤ ਤੇ ਗਲਤ ਕਿਹੜੀ ਦਿਸ਼ਾ ਵੱਲ ਕੌਣ ਜਾ ਰਿਹਾ?
ਮਤਲਬ ਇੱਕ ਪ੍ਰਸੰਗ 'ਚ ਜੇ ਆਪਾਂ ਦੇਖੀਏ ਵੀ ਜਿਹੜਾ ਧੜਾ ਸਵਾਲ ਉਠਾ ਰਿਹਾ ਉਹ ਸਵਾਲ ਵਾਜਬ ਨੇ, ਜਿਹੜੇ ਤਰੀਕੇ ਨਾਲ ਉਹਨਾਂ ਦਾ ਜਵਾਬ ਦਿੱਤਾ ਜਾ ਰਿਹਾ ਜਾਂ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਉਹ ਤਾਂ ਆਪਣੇ ਤੇ ਖੇਡਣੇ ਖਿਡਾਉਣ ਵਾਲੀਆਂ ਨੇ ਨਾ ਜੀ।
ਹੂੰ ਹੂੰ
ਮਤਲਬ ਜ਼ਿਆਦਾ ਲੜਾਈ ਹੈ ਜਿਹੜੀ ਉਹ ਸਿਧਾਂਤਕ ਸਿਆਸੀ ਹੋਣ ਦੀ ਥਾਂ ਝੱਟ ਮਝੀਟੀ ਆ। ਖਾਸ ਕਰਕੇ ਜਿਹੜਾ ਭਾਰੂ ਧੜਾ ਉਹਦੇ ਵੱਲੋਂ ਤਾਂ ਵਿਅਕਤੀਗਤ ਦੂਸ਼ਣਬਾਜ਼ੀ ਜ਼ਿਆਦਾ ਕੀਤੀ ਜਾ ਰਹੀ ਆ।
ਹੂੰ
ਪਰ ਕਿਉਂਕਿ ਜਦੋਂ ਸ਼ਿਕਾਇਤ ਕੀਤੀ ਆ ਸਵਾਲ ਕਰਨ ਵਾਲੇ ਧੜੇ ਨੇ, ਉਹ ਸ਼ਿਕਾਇਤ ਦੇ ਵਿੱਚ ਵੀ ਬੜਾ ਜ਼ਿਆਦਾ ਵਜ਼ਨ ਨਹੀਂ ਹੈ।
ਹੂੰ
ਉਹ ਗੱਲਾਂ ਮੰਨਣ 'ਚ ਮਤਲਬ ਦੂਜੀ ਧਿਰ ਨੂੰ ਕੋਈ ਬਾਹਲੀ ਵੱਡੀ ਤਕਲੀਫ ਨਹੀਂ ਹੈ ਕਿਉਂਕਿ ਦੋ ਨੁਕਤੇ ਨੇ, ਇੱਕ ਤਾਂ ਸੌਦਾ ਸਾਧ ਨਾਲ ਸੰਬੰਧਿਤ ਆ, ਦੂਜਾ ਪੁਲਿਸ ਅਫਸਰਾਂ ਦੀ ਨਿਯੁਕਤੀ ਦਾ।
ਜੀ, ਹੂੰ
ਪੁਲਿਸ ਅਫਸਰਾਂ ਦੀ ਨਿਯੁਕਤੀ ਦਾ ਆਰਾਮ ਨਾਲ ਕਹਿ ਦੇਣਗੇ ਵੀ ਗਲਤੀ ਹੋਈ ਹੈ ਜੀ ਸੈਣੀ ਵਾਲੀ ਸਾਤੋਂ। ਦੂਜਾ ਇਜ਼ਹਾਰ ਆਲਮ ਆ ਤੇ ਉਹ ਕਹਿ ਦੇਣਗੇ ਜੀ ਉਹ ਤਾਂ ਢੀਂਡਸਾ ਸਾਹਿਬ, ਢੀਂਡਸਾ ਸਾਹਿਬ ਉੱਥੇ ਮੰਨੇ ਵੀ ਨੇ ਨਾ ਵੀ ਅਸੀਂ ਪਾਰਟੀ 'ਚ ਲਿਆਂਦਾ ਜੀ, ਅਸੀਂ ਉਹਨੂੰ ਲਵਾਇਆ, ਕਿ ਇਸੇ ਵਿੱਚੋਂ ਅਰਜੀ 'ਚ ਉਹ ਗੱਲ ਆਜੂ ਜਾਂ ਅਸੀਂ ਵੱਖਰੀ ਅਰਜੀ ਦਈਏ। ਸੋ ਇਸ ਕਰਕੇ ਲੜਾਈ ਆ ਜਿਹੜੀ ਉਹ ਮੁੱਦਿਆਂ ਤੇ ਕੇਂਦਰਿਤ ਹੋਣ ਦੀ ਥਾਂ, ਕਿਉਂਕਿ ਸਾਰੀਆਂ ਧਿਰਾਂ ਇਹ ਨਹੀਂ ਸਮਝ ਰਹੀਆਂ ਵੀ ਅਕਾਲੀ ਦਲ ਦਾ ਰਸਾਤਲ 'ਚ ਜਾਣ ਦਾ ਕਾਰਨ ਕੀ ਹੈ। ਅਸਲ 'ਚ ਕਾਰਨ ਇਕੱਲਾ ਸੁਖਬੀਰ ਨਹੀਂ ਹੈ, ਜਾਂ ਜੇ ਆਪਾਂ ਕਹਿ ਦਈਏ ਇਕੱਲੀ ਉਹਦੀ ਲੀਡਰਸ਼ਿਪ ਨਹੀਂ ਹੈ, ਉਹਦੀ ਇੱਕ ਸੋਚ ਆ ਜਿਹੜੀ ਅਸਲ ਕੰਡੇ ਤਾਂ ਵੱਡੇ ਬਾਦਲ ਨੇ ਬੀਜੇ ਹੋਏ ਨੇ ਨਾ ਜੀ, ਛਿਆਨਵੇਂ ਤੋਂ ਸ਼ੁਰੂ ਕੀਤੇ ਹੋਏ ਨੇ, ਇਹ ਉਹਦੇ ਉੱਤੇ ਚੱਲਦੇ ਰਹੇ ਆ।
ਹੂੰ ਹੂੰ
ਜਿਹੜੀ ਸਿਆਸਤ ਆ, ਨਿੱਜ ਪ੍ਰਸਤ ਕਹਿ ਲਓ, ਪਰਿਵਾਰ ਪ੍ਰਸਤ ਕਹਿ ਲਓ, ਵਪਾਰ ਪ੍ਰਸਤ ਆ, ਜਿਹਤੋਂ ਜਿੰਨੇ ਪੈਸੇ ਇਕੱਠੇ ਹੋਏ ਉਹਨੇ ਕੀਤੇ। ਮੈਂ ਨਹੀਂ ਕਹਿੰਦਾ ਸਾਰੇ ਮਾੜੇ ਹੋਣਗੇ, ਕਿਸੇ ਨੇ ਬੱਸਾਂ ਚਲਾ ਲੀਆਂ, ਕਿਸੇ ਨੇ ਜ਼ਮੀਨਾਂ ਖਰੀਦ ਲੀਆਂ, ਕਿਸੇ ਨੇ ਪਲਾਟ ਖਰੀਦ ਲਏ, ਪਰ ਸਾਰੇ ਪਰਿਵਾਰ ਪ੍ਰਸਤ ਤਾਂ ਹੈਗੇ ਨੇ ਨਾ ਜੀ, ਵਪਾਰ ਪ੍ਰਸਤ ਵੀ ਸਾਰੇ ਨੇ।
ਹੂੰ
ਮਤਲਬ ਜੇ ਤੁਸੀਂ ਸਿਰਫ ਇਸ ਗੱਲ ਕਰਕੇ ਤੁਹਾਡੀ ਅੱਖ ਖੁੱਲੀ ਆ ਵੀ ਚੋਣਾਂ ਹਾਰਨ ਲੱਗੇ, ਇੱਕ ਪਾਸੇ ਤੁਸੀਂ ਇਹ ਵੀ ਕਹਿੰਦੇ ਹੋ ਵੀ ਅਕਾਲੀ ਦਲ ਸਿਰਫ ਸੱਤਾ ਲਈ ਨਹੀਂ ਬਣਿਆ, ਸਿਰਫ ਰਾਜ ਭਾਗ ਮਾਨਣ ਲਈ ਨਹੀਂ ਬਣਿਆ, ਇਹਨੇ ਪੰਥ ਦੀ, ਪੰਜਾਬ ਦੀ ਤੇ ਮਨੁੱਖੀ ਹੱਕਾਂ ਦੀ ਨੁਮਾਇੰਦਗੀ ਕਰਨੀ ਹੁੰਦੀ ਆ।
ਹੂੰ ਹੂੰ ਹੂੰ
ਸੋ ਇਸ ਕਰਕੇ ਜਿਹੜਾ ਮਤਲਬ ਕਾਰਨ ਪੂਰੀ ਤਰ੍ਹਾਂ ਨਾ ਸਮਝਣ ਕਰਕੇ, ਇਸੇ ਕਰਕੇ ਉਹ ਜਿਹੜੀ ਜਿਹੜੀ ਸ਼ਿਕਾਇਤ ਆ ਜਾਂ ਆਪਾਂ ਪਛਤਾਵੇ ਵਾਲੀ ਗੱਲ ਕਹਿ ਲਓ, ਉਹਨੂੰ ਸ਼ਿਕਾਇਤ ਮੰਨ ਲਿਆ ਸਿੰਘ ਸਾਹਿਬਾਨ ਨੇ, ਕਿਉਂਕਿ ਉਹਦੇ ਵਿੱਚੋਂ ਆਰਾਮ ਨਾਲ ਉਹ ਮਸਲਾ ਹੱਲ ਹੋ ਸਕਦਾ।
ਇਸ ਦੇ ਉੱਤੇ ਅਸੀਂ ਕਾਫੀ ਵਾਰੀ ਗੱਲ ਕਰ ਚੁੱਕੇ ਹਾਂ। ਤੁਸੀਂ ਕਿਹਾ ਕਿ ਮੁੱਢ ਵੱਲ ਨਹੀਂ ਜਾ ਰਹੇ, ਕਾਰਨਾਂ ਸਹੀਆਂ ਤੇ ਜਾਣਗੇ, ਸਹੀ ਕਾਰਨਾਂ ਤੇ ਤਾਂ ਹੋ ਸਕਦਾ ਇਹਨਾਂ ਦਾ ਪਾਰ ਉਤਾਰਾ ਹੋ ਜੇ, ਨਹੀਂ ਤਾਂ ਉੱਥੇ ਹੀ ਆਠਾ ਕੱਢੀ ਜਾਣਗੇ। ਹੁਣ ਜਿਹੜੀ ਇਸ ਸਾਰੀ ਖਿੱਚਮ ਖਿੱਚ ਦੇ ਵਿੱਚ, ਖਿੱਚੋ ਤਾਣ ਦੇ ਵਿੱਚੋਂ ਪਾਰਟੀ ਦੇ ਵਿੱਚੋਂ ਆਗੂਆਂ ਨੂੰ ਅੱਠ ਨੂੰ ਬਾਹਰ ਕਰ ਦੇਣਾ, ਇੱਕ ਪਾਸੇ ਪਿਓ ਰੱਖ ਲਿਆ, ਇੱਕ ਪਾਸੇ ਪੁੱਤ ਕੱਢਤਾ, ਇੱਕ ਪਾਸੇ ਪੁੱਤ ਰੱਖ ਲਿਆ, ਇੱਕ ਪਾਸੇ ਪਿਓ ਕੱਢਤਾ, ਉਹਨਾਂ ਨੂੰ ਕਿਉਂ ਲੱਗਿਆ ਹੋ ਸਕਦਾ ਸ਼੍ਰੋਮਣੀ ਅਕਾਲੀ ਦਲ ਨੂੰ? ਤੁਸੀਂ ਕੀ ਸਮਝਿਆ ਕਿ ਉਹ ਅੱਠ ਲੀਡਰਾਂ ਨੂੰ ਹੀ ਕਿਉਂ ਲਿਆ ਗਿਆ ਉਸ ਲਿਸਟ ਦੇ ਵਿੱਚ?
ਉਹਨਾਂ ਨੂੰ ਭੁਲੇਖਾ ਇਹ ਆ ਵੀ ਸਭ ਕੁਝ ਠੀਕ ਆ, ਇਹ ਬਿਨਾਂ ਮਤਲਬ ਤੋਂ ਸਵਾਲ ਉਠਾ ਰਹੇ ਨੇ।
ਹੂੰ
ਇਹ ਕਹਿਣਾ ਸਿਰਫ ਵੀ ਤੁਸੀਂ ਵੀ ਉਦੋਂ ਨਾਲ ਸੀ, ਇਹ ਤਾਂ ਜਵਾਬ ਨਹੀਂ ਨਾ ਸਵਾਲਾਂ ਦਾ।
ਮਤਲਬ ਕਿਸੇ ਵੀ ਮੌਕੇ ਜਦੋਂ ਤੁਹਾਡੇ ਸਾਹਮਣੇ ਸਮੱਸਿਆ ਆਉਂਦੀ ਆ, ਤੁਸੀਂ ਉਹਨੂੰ ਵੇਖਦੇ ਹੋ, ਫਿਰ ਤੁਸੀਂ ਕੋਈ ਨਾ ਕੋਈ ਹੱਲ ਕੱਢਦੇ ਹੋ। ਮਤਲਬ ਦੂਜਾ ਸੁਖਬੀਰ ਦੀ ਕਾਰਜਸ਼ੈਲੀ ਹੈ ਜਿਹੜੀ, ਉਹ ਵੀ ਆਪਾਂ ਨੂੰ ਵਿਖਾਈ ਦੇ ਰਹੀ ਆ।
ਹੂੰ
ਮਤਲਬ ਕਿਵੇਂ ਪਹਿਲਾਂ ਬੰਦੇ ਕੱਢੇ, ਕਿਵੇਂ ਫੇਰ ਲਿਆਂਦੇ, ਹੁਣ ਕਿਵੇਂ ਫੇਰ ਕੱਢੇ, ਕਿਉਂਕਿ ਬੰਦੇ ਬਦਲਣ ਦਾ ਸਵਾਲ ਨਹੀਂ ਹੈ।
ਹੂੰ ਹੂੰ
ਜਿਹੜੀ ਮੈਂ ਗੱਲ ਤੇ ਜ਼ੋਰ ਦਿੰਦਾ, ਲਾਈਨ ਬਦਲਣ ਦਾ ਸਵਾਲ ਆ। ਲਾਈਨ ਉਹ ਵੀ ਸੱਤਾ ਦੇ ਵਿੱਚ ਹਰ ਹਾਲਤ 'ਚ ਰਹਿਣਾ ਜਾਂ ਕੇਂਦਰੀ ਸੱਤਾ ਨਾਲ ਭਾਈਵਾਲੀ ਪਾਉਣੀ ਆ ਕਿਸੇ ਵੀ ਕੀਮਤ ਤੇ, ਚਾਹੇ ਉਹ ਬਿਨਾਂ ਸ਼ਰਤ ਆ, ਚਾਹੇ ਉਹਨਾਂ ਦੇ ਇੱਕ ਚੋਣ ਇੱਕ ਕੌਮ ਨੂੰ ਹਮਾਇਤ ਕਰਨ ਦੀ ਗੱਲ ਆ, ਜੰਮੂ ਕਸ਼ਮੀਰ ਦੀ ਗੱਲ ਆ, ਜੀਐਸਟੀ ਦੀ ਗੱਲ ਆ।
ਹੂੰ ਹੂੰ ਹੂੰ
ਤੁਸੀਂ ਜਦੋਂ ਸਿਧਾਂਤਹੀਣ ਹੋਵੋਗੇ, ਸਿਰਫ ਸੱਤਾ ਦੇ ਲਾਲਚ ਦੇ ਵਿੱਚ ਗੱਲ ਕਰੋਗੇ, ਜਾਂ ਤੁਹਾਨੂੰ ਇਹ ਲੱਗਣ ਲੱਗ ਜੂ ਵੀ ਇਸ ਹਿਸਾਬ ਨਾਲ ਤਾਂ ਅਸੀਂ ਮੁੜ ਕੇ ਸੱਤਾ 'ਚ ਨਹੀਂ ਆਉਣੇ, ਫੇਰ ਥੋਤੋਂ ਅਸਲੀ ਕਾਰਨ ਨਹੀਂ ਸਮਝੇ ਜਾਂਦੇ, ਉਹਨਾਂ ਨੂੰ ਦਰੁਸਤ ਨਹੀਂ ਕੀਤਾ ਜਾਂਦਾ।
ਹੂੰ ਹੂੰ
ਹੁਣ ਜਿਵੇਂ ਤੁਸੀਂ ਕਿਹਾ ਵੀ ਹੋਰ ਮਸਲੇ ਆ ਗਏ, ਹੋਏ ਸ਼ਿਕਾਇਤ ਦਾ ਤਾਂ ਹਿੱਸਾ ਹੈ ਨਹੀਂ, ਉਹਦਾ ਜਵਾਬ ਦੇਈ ਜਾਣਗੇ।
ਹੂੰ ਹੂੰ ਜੀ।
ਸੁਖਬੀਰ ਬਾਦਲ ਮੁੱਕਰੇ ਗਿਆ ਵੀ ਉਹ ਬਿਲਕੁਲ ਝੂਠ ਬੋਲਦਾ ਜੀ, ਪਾਪੀ ਆ ਜੀ, ਮੈਂ ਅਕਾਲ ਤਖਤ ਕੋਲੇ ਪੇਸ਼ ਹੋਇਆ ਹੋਇਆ, ਮੈਂ ਉਦੋਂ ਬਾਅਦ ਗੱਲ ਕਰੂ।
ਹੂੰ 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 ਹੂੰ
ਜਦੋਂ ਉਹ ਸ਼ਿਕਾਇਤ ਤੋਂ ਬਾਹਰਲਾ ਮਸਲਾ, ਕਿਉਂਕਿ ਉਹ ਸ਼ਿਕਾਇਤ ਦੇ ਵਿੱਚ ਇਹ ਮਸਲਾ ਇਹਨਾਂ ਨੇ ਟੇਢੇ ਢੰਗ ਨਾਲ ਫਸਾਇਆ ਸੀ ਵੀ ਦਬਾਅ ਪਾਇਆ ਗਿਆ ਜੀ ਮਾਫੀਨਾਮਾ ਕਰਾਉਣ ਵੇਲੇ, ਉਹਨਾਂ ਨੇ ਤਿਲਕ ਕੇ ਉਹ ਤੋਂ ਪਝੱਤਰ ਨੱਬੇ ਲੱਖ ਦੇ ਇਸ਼ਤਿਹਾਰ ਵਾਲੀ ਗੱਲ ਕੱਢ ਲਈ, ਉਹ ਕਹਿੰਦੇ ਅਸੀਂ ਉਹਦਾ ਜਵਾਬ ਦੇਤਾ।
ਹੂੰ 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 ਹੂੰ
ਹੁਣ ਗੱਲ ਵੱਡੀ ਕੀ ਆ ਲਾਧੂਕਾ ਸਾਹਿਬ, ਪੰਥ ਰੁੱਸਿਆ ਹੋਇਆ ਇਹਨਾਂ ਤੋਂ। ਆਮ ਆਪਾਂ ਕਹਿ ਦਿੰਦੇ ਆ ਰੱਬ ਰੁੱਸ ਗਿਆ, ਰੱਬ ਵੀ ਬੰਦਿਆਂ 'ਚ ਵੱਸਦਾ ਨਾ ਜੀ।
ਜੀ। ਹੂੰ
ਜੰਗਲ ਜੰਗਲ ਕਿਆ ਭਵੇ ਵਣ ਕੰਡਾ ਮੋੜੇ, ਵਸੇ ਰੱਬ ਹਿਆਲੀਏ ਜੰਗਲ ਕਿਆ ਢੂੰਡੇ। ਜਦੋਂ ਰੱਬ ਰੁੱਸ ਗਿਆ, ਪੰਥ ਰੁੱਸ ਗਿਆ, ਉਹਨੂੰ ਕਿਵੇਂ ਮਨਾਓਗੇ?
ਹੂੰ
ਹੁਣ ਤੁਸੀਂ ਕਹਿੰਦੇ ਹੋ ਨੜਿਨਵੇਂ ਪਰਸੈਂਟ ਸਾਡੇ ਨਾਲ ਨੇ, ਪਰ ਜਦੋਂ ਸੌ ਪਰਸੈਂਟ ਤੁਹਾਡੇ ਨਾਲ ਸੀ ਉਦੋਂ ਨਹੀਂ ਕੁਝ ਬਣਿਆ, ਨੜਿਨਵੇਂ ਵਾਲੇ ਤੁਸੀਂ ਕੀ ਬਣਾ ਲਓਗੇ?
ਹੂੰ ਹੂੰ
ਸੋ ਇਹ ਖੰਡਾਰਾ ਪੈ ਰਿਹਾ, ਖਲਾਰਾ ਪੈ ਰਿਹਾ, ਕੋਈ ਸੰਵਿਧਾਨ ਦੀ ਕਿਸੇ ਪਾਸੇ। ਜਦੋਂ ਸਿਆਸੀ ਲੜਾਈ ਹੋਵੇ ਨਾ ਜੀ, ਉਦੋਂ ਫੇਰ ਜ਼ਬਤ ਦੇ ਡੰਡੇ ਨਾਲ ਮਸਲੇ ਹੱਲ ਨਹੀਂ ਕੀਤੇ ਜਾਂਦੇ, ਉਦੋਂ ਸੰਵਾਦ ਨਾਲ ਮਸਲੇ ਨਿਤਾਰਨ ਨਾਲ ਹੱਲ ਕੀਤੇ ਜਾਂਦੇ ਨੇ।
ਜੀ। ਹੂੰ ਇਹ ਵੀ ਤੇ ਹੋ ਸਕਦਾ ਹੈ ਕਿ ਜਿਹੜੇ ਫੈਸਲੇ ਲਏ ਜਾ ਰਹੇ ਆ ਜਾਂ ਜਿਹੜੀ ਵੀ ਧਿਰ ਦੇ ਵੱਲੋਂ, ਉਹਨਾਂ ਨੂੰ ਸਮਝ ਹੀ ਨਾ ਕੁਝ ਆ ਰਿਹਾ ਹੋਵੇ ਫਿਲਹਾਲ ਦੀ ਘੜੀ ਕਿ ਕਰਨਾ ਕੀ ਹੈ। ਇਸ ਕਰਕੇ ਵੀ ਹੋ ਸਕਦਾ ਹੈ ਕਾਹਲੀ ਦੇ ਵਿੱਚ, ਅਣਜਾਣਪੁਣੇ 'ਚ ਸਾਰੀਆਂ ਗੱਲਾਂ ਹੋ ਰਹੀਆਂ।
ਨਹੀਂ, ਇਹ ਤਾਂ ਬਹੁਤ ਚਿਰ ਲੰਮੀ ਲੜਾਈ ਲੜੀ ਇਹਨਾਂ ਨੇ ਨਾ ਜੀ, ਵੱਧ ਅਧਿਕਾਰਾਂ ਲਈ ਲੜਾਈ ਲੜੀ ਆ, ਜਿਹਨੂੰ ਕੇਂਦਰ ਸਰਕਾਰ ਅਮਨ ਕਾਨੂੰਨ ਦੀ ਲੜਾਈ ਕਹਿੰਦਾ ਸੀ।
ਹੂੰ ਹੂੰ ਹੂੰ
ਇਹ ਕਹਿੰਦੇ ਸੀ ਅਮਨ ਕਾਨੂੰਨ ਦੀ ਲੜਾਈ ਨਹੀਂ ਹੈ, ਅਮਨ ਕਾਨੂੰਨ ਦੀ ਲੜਾਈ ਜਿਹੜੀ ਤੁਸੀਂ ਬਣਾ ਰਹੇ ਹੋ ਇਹ ਪੈਦਾ ਹੋ ਰਹੀ ਆ ਕਿਉਂਕਿ ਅਸੀਂ ਪੰਜਾਬ ਤੇ ਪੰਥ ਦੇ ਹੱਕਾਂ ਲਈ ਲੜ ਰਹੇ ਹਾਂ।
ਹੂੰ ਹੂੰ
ਇਸ ਕਰਕੇ ਪੰਜਾਬ ਸਮੱਸਿਆ ਦਾ ਹੱਲ ਆ ਜਿਹੜਾ ਉਹ ਸਿਆਸੀ ਆ, ਅਮਨ ਕਾਨੂੰਨ ਦਾ ਨਹੀਂ ਹੈਗਾ।
ਹੂੰ ਜੀ।
ਤੇ ਹੁਣ ਇਹ ਸਾਰੀ ਅਕਾਲੀ ਦਲ ਦੀ ਸਮੱਸਿਆ ਉਹਨੂੰ ਘੱਟ ਗਿਣਤੀ ਬਹੁ ਗਿਣਤੀ ਡੰਡੇ ਨਾਲ ਹੱਲ ਨੂੰ ਕਰਨ ਨੂੰ ਫਿਰਦੇ ਨੇ।
ਇੱਕ ਪਾਸੇ ਸਾਰੇ ਖਿਲਾਰੇ ਆ, ਆਪਾਂ ਵਾਰ-ਵਾਰ ਜਾਂਦੇ ਆ ਕਿ ਸਹੀ ਕਾਰਨ ਵਾਲੇ ਪਾਸੇ ਤੇ ਉਹਨਾਂ ਦਾ ਮੂੰਹ ਹੀ ਨਹੀਂ ਹੈ ਹਾਲੇ ਜਾਂ ਧਿਆਨ ਹੀ ਨਹੀਂ ਹੈ। ਹੁਣ ਪ੍ਰਦੀਪ ਕਲੇਰ ਡੇਰਾ ਪ੍ਰੇਮੀ, ਜਿਹੜਾ ਇੱਕ ਵੱਡੇ ਡੇਰੇ ਦਾ ਜੇ ਕਹਿ ਲਈਏ ਵੱਡਾ ਸਾਮਰਾਜ ਉਹਨਾਂ ਨੇ ਇੱਕ ਬਣਾ ਲਿਆ ਸੀ, ਜਿਹੜਾ ਬਾਅਦ ਚ ਢਹਿ ਢੇਰੀ ਹੁੰਦਾ ਹੁੰਦਾ ਵੀ ਕਿਸੇ ਨੇ ਬਚਾਇਆ ਹੋਵੇ। ਹੁਣ ਪ੍ਰਦੀਪ ਕਲੇਰ ਦਾ ਵਿੱਚ ਐਂਟਰ ਹੋਣਾ ਇੱਕਦਮ, ਔਰ ਇੱਕ ਪੱਤਰਕਾਰ ਨੂੰ ਜਦੋਂ ਕੋਈ ਇੰਟਰਵਿਊ ਦਿੰਦਾ ਉਹ ਤਾਂ ਦੇਗਾ। ਹੁਣ ਸ਼੍ਰੋਮਣੀ ਅਕਾਲੀ ਦਲ ਦੇ ਕਈ ਲੀਡਰ ਪੱਤਰਕਾਰਾਂ ਨੂੰ ਹੀ ਗਾਲਾਂ ਕੱਢੀ ਜਾਂਦੇ ਆ, ਉਹਨਾਂ ਨੂੰ ਨਿੰਦੀ ਜਾਂਦੇ ਆ ਕਿ ਇਹ ਕਿਉਂ ਲੈ ਆਂਦਾ ਚੱਕ ਕੇ, ਇਹ ਤਾਂ ਵੱਡਾ ਸਾਜ਼ਿਸ਼ ਕਰਤਾ ਹੈ, ਇਹ ਸੱਚ ਕਿਵੇਂ ਬੋਲ ਸਕਦਾ ਹੈ। ਤੁਹਾਨੂੰ ਪ੍ਰਦੀਪ ਕਲੇਰ ਦੀਆਂ ਕਈਆਂ ਗੱਲਾਂ ਦੇ ਵਿੱਚ ਕਿੰਨਾ ਕੁ ਵਜਨ ਨਜ਼ਰ ਆਉਂਦਾ?
ਤੁਸੀਂ ਮੈਨੂੰ ਇਹ ਦੱਸੋ, ਇੱਕ ਡਾਕੂਆਂ ਦਾ ਗਰੋਹ ਆ, ਉਹਦੇ ਵਿੱਚ ਤੁਸੀਂ ਜਾ ਕੇ ਸ਼ਾਮਲ ਹੋ ਜਾਂਦੇ ਹੋ ਤੇ ਉਹ ਸੱਚ ਜੇ ਕੋਈ ਡਾਕੂ ਦੱਸਦਾ, ਇਹਦਾ ਮਤਲਬ ਝੂਠ ਹੋ ਗਿਆ।
ਹੂੰ ਹੂੰ
ਜਦੋਂ ਤੁਸੀਂ ਸਿਰਫ ਸੱਤਾ ਦੀ ਸਿਆਸਤ ਕਰਨੀ ਆ, ਵੋਟਾਂ ਖਾਤਰ ਤੁਸੀਂ ਗਧੇ ਨੂੰ ਵੀ ਬਾਪ ਕਹਿਣ ਨੂੰ ਤਿਆਰ ਹੋ, ਪੰਜਾਬੀ ਦੀ ਉਦਾਹਰਨ ਜਿਹੜੀ ਆਪਾਂ ਕਹਿੰਦੇ ਆ। ਤੁਸੀਂ ਸਤਾਨਵੇਂ ਚ ਕੀ ਵਾਅਦੇ ਕੀਤੇ ਸੀ, ਕਿਵੇਂ ਮੁੱਕਰ ਗਏ?
ਹੂੰ
ਮੋਦੀ ਦੀ ਹਰ ਹਾਲਤ 'ਚ ਤੁਸੀਂ ਸਪੋਰਟ ਕਰਦੇ ਰਹੇ ਹੋ, ਸਾਰਾ ਕੁਝ ਕਰਦੇ ਰਹੇ ਹੋ।
ਹੂੰ ਹੂੰ
ਜੇ ਡੇਰਾ ਸਿਰਸੇ ਵਾਲਾ ਜਿਹੜਾ ਸਵਾਲ ਆ, ਉਹ ਵੀ ਵੋਟਾਂ ਨਾਲ ਜੁੜ ਕੇ ਆਇਆ ਨਾ ਜੀ।
ਜੀ।
ਉਹਨਾਂ ਨੂੰ ਰਗੜਿਆ ਇਸ ਕਰਕੇ ਵੀ ਉਹਨਾਂ ਨੇ ਕਾਂਗਰਸ ਦੀ ਹਮਾਇਤ ਕੀਤੀ, ਉਹਨਾਂ ਨੂੰ ਨਾਲ ਲਾਇਆ ਵੀ ਕਿਉਂਕਿ ਉਹਨਾਂ ਬਿਨਾਂ ਜਿੱਤਿਆ ਨਹੀਂ ਜਾਣਾ, ਖਾਸ ਕਰਕੇ ਬਠਿੰਡਾ ਸੀਟ।
ਹੂੰ ਹੂੰ ਹੂੰ
ਫਿਰ ਹੁਕਮਨਾਮਾ ਜਿਹੜਾ ਕਿਵੇਂ ਜਾਰੀ ਕਰਾਇਆ, ਤੁਸੀਂ ਮੰਨੀ ਜਾਓ ਜੀ।
ਹੂੰ
ਜੇ ਇੱਕ ਸਿੰਘ ਸਹਿਬਾਨ ਨੇ ਉਦੋਂ ਬੋਲੇ ਨੇ, ਉਹ ਗੁਰਮੁਖ ਸਿੰਘ ਨੇ ਦੱਸਿਆ ਵੀ ਇਹ ਸਾਰਾ ਭਾਣਾ ਕੀ ਤੇ ਕਿਵੇਂ ਵਾਪਰਿਆ।
ਜੀ ਹੂੰ
ਭਾਈ ਆਪਣੇ ਜਸਟਿਸ ਰਣਜੀਤ ਸਿੰਘ ਦੀਆਂ ਰਿਪੋਰਟਾਂ ਤੁਸੀਂ ਵੇਖ ਲਓ, ਕਿੰਨੇ ਤੱਥ ਨੇ।
ਹੂੰ
ਤੁਸੀਂ ਐਂ ਕਹਿ ਕੇ ਵੀ ਇਹ ਸਾਰਾ ਹੀ ਝੂਠ ਆ, ਐਂ ਕਿਵੇਂ ਮਨਾ ਮਨਾ ਲਓਗੇ ਜੀ?
ਹੂੰ ਕਿਉਂਕਿ pardeep kaler ਨੇ ਚਿੱਠੀਆਂ ਦੇ ਵਿੱਚ ਕਿਵੇਂ ਟਰਾਂਸਲੇਸ਼ਨ ਦੇ ਬਦਲੇ ਕੌਣ ਸੀ ਉਹਨੇ ਸਪਸ਼ਟੀਕਰਨ ਕਹਿੰਦੇ ਦਿੱਤਾ ਡੇਰੇ ਵਾਲੇ ਨੇ, ਇਹ ਕਹਿੰਦੇ ਮਾਫੀਨਾਮਾ ਹੈ, ਬਾਅਦ ਵਿੱਚ ਕਹਿੰਦੇ ਖਬਰਾਂ ਚਲਾਈਆਂ ਨਾਲ ਦੇ ਨਾਲ ਉਹ ਬਦਲੀਆਂ। ਚਰਨਜੀਤ ਸਿੰਘ ਬਰਾੜ ਹੋਰੀ ਕਹਿੰਦੇ ਕਿ ਮੈਨੂੰ ਖੁਦ ਸੁਖਬੀਰ ਸਿੰਘ ਬਾਦਲ ਨੇ ਫੋਨ ਕਰਕੇ ਕਿਹਾ ਸੀ ਕਿ ਡੇਰੇ ਵਾਲਿਆਂ ਦੀਆਂ ਮੀਟਿੰਗਾਂ ਕਰਾਓ ਸਤਾਰਾਂ 'ਚ।
ਇਹ ਮਾਮਲਾ ਪਹਿਲਾਂ ਵੀ ਆਏ ਨੇ, ਜਦੋਂ ਇਹ ਗੱਲ ਕੀਤੀ ਆ ਉਦੋਂ ਹੀ ਡੇਰੇ ਵਾਲਿਆਂ ਨੇ ਬਿਆਨ ਜਾਰੀ ਕੀਤਾ ਸੀ ਵੀ ਮਾਫੀ ਅਸੀਂ ਕੋਈ ਨਹੀਂ ਮੰਗੀ, ਅਸੀਂ ਸਪਸ਼ਟੀਕਰਨ ਦਿੱਤਾ।
ਹੂੰ
ਉਹਦਾ ਹੈਡਿੰਗ ਦੇਖੋ, ਸਪਸ਼ਟੀਕਰਨ ਉੱਤੇ ਹੇਠਾਂ ਖਿਮਾ ਦਾ ਜਾਚਕ ਸ਼ਬਦ ਪਾਇਆ ਗਿਆ।
ਜੀ ਹੂੰ
ਮਤਲਬ ਤੁਸੀਂ ਇਸ ਹੱਦ ਤੱਕ ਅਕਾਲ ਤਖਤ ਨੂੰ, ਸਿੰਘ ਸਾਹਿਬਾਨ ਨੂੰ ਗੁੰਮਰਾਹ ਕਰ ਰਹੇ ਹੋ, ਫਿਰ ਤੁਹਾਡਾ ਦੀਨ ਇਮਾਨ ਕੀ ਹੋਇਆ ਜੀ?
ਹੂੰ ਹੂੰ
ਫਿਰ ਤੁਸੀਂ ਅੱਜ ਇਹ ਬੋਲਦੇ ਆ, ਅੱਜ ਤੁਹਾਨੂੰ ਲੱਗਦਾ ਸਿੰਘ ਸਾਹਿਬਾਨ ਆ ਜਿਹੜੇ ਉਹ ਮਤਲਬ ਉਸ ਤਰ੍ਹਾਂ ਦੀ ਸਖਤ ਕਾਰਵਾਈ ਕਰਨ ਦੇ ਰੌਂ 'ਚ ਨਹੀਂ, ਜਾਂ ਉਹ ਜਿਹੜੀ ਸ਼ਿਕਾਇਤ ਆ ਉਹ ਤੇ ਕੋਈ ਸਖਤ ਕਾਰਵਾਈ ਕੀਤੀ ਹੋ ਨਹੀਂ ਜਾ ਸਕਦੀ ਵੱਡੀ, ਨਾ ਉਹ ਜੋ ਪੰਥਕ ਏਕਤਾ ਨਿਕਲਦੀ ਆ, ਨਾ ਉਹਦੇ ਵਿੱਚੋਂ ਇਹਨਾਂ ਨੂੰ ਇਹੀ ਜਿਹੀ ਸਿਆਸੀ ਕੋਈ ਸਜ਼ਾ ਨਿਕਲਦੀ ਆ।
ਹੂੰ ਹੂੰ ਜੀ ਹੂੰ
ਜਿਹੜੀਆਂ ਉਹ ਭੁੱਲਾਂ ਹੋਈਆਂ ਨੇ ਉਹ ਮੰਨ ਲੈਣਗੇ ਤੇ ਉਹਦੀ ਸਜ਼ਾ ਪਛਤਾਵੇ ਵਾਲੀ ਉਹ ਲੱਗਦੀ ਹੁੰਦੀ ਹੈ ਨਾ ਜੀ। ਫਿਰ ਹੁਣ ਤੁਹਾਡਾ ਜੀ ਇਹ ਕਰਦਾ ਵੀ ਬਹੁਤ ਵੱਡੇ ਜੁਰਮ ਇਹਨਾਂ ਨੇ ਕੀਤੇ ਨੇ, ਉਹ ਤੁਹਾਡੀ ਸ਼ਿਕਾਇਤ ਦਾ ਹਿੱਸਾ ਨਹੀਂ ਹੈਗੇ।
ਹੂੰ ਹੂੰ
ਸੋ ਇਸ ਕਰਕੇ ਇਹ ਇਹ ਇਹੀ ਦਿਖਾ ਰਿਹਾ ਕਿ ਇਹਨਾਂ ਤੇ ਜਿਹੜਾ ਪੰਥ ਨੇ ਬੇਭਰੋਸਗੀ ਪ੍ਰਗਟ ਕੀਤੀ ਆ, ਇਹ ਹੁਣ ਇੱਕ ਜਾਂ ਦੂਜੇ ਤਰੀਕੇ ਨਾਲ ਪੁਸ਼ਟੀ ਕਰ ਰਹੇ ਨੇ ਵੀ ਅਸੀਂ ਇਸੇ ਲਾਇਕ ਅਸਲ ਦੇ ਵਿੱਚ।
ਹੂੰ ਕਿਉਂਕਿ ਜਦੋਂ ਇੱਕੋ ਵਾਰੀ ਇੰਟਰਵਿਊ ਆਇਆ ਤੇ ਸਪਸ਼ਟੀਕਰਨ, ਚਲੋ ਉਧਰੋਂ ਵਿਰਸਾ ਸਿੰਘ ਵਲਟੋਹਾ ਨੇ ਜਿਵੇਂ ਵੀ ਬੋਲਿਆ, ਜਿਹੜੀ ਭਾਸ਼ਾ 'ਚ ਪੱਤਰਕਾਰਾਂ ਨੂੰ ਨਿੰਦਿਆ, ਉਹ ਇੱਕ ਪਾਸੇ ਰਹਿ ਗਈ ਗੱਲ। ਫਿਰ ਜਿਹੜੇ ਚਾਰ ਪੰਜ ਲੀਡਰ ਬੈਠੇ, ਜਿਹਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਸਾਹਿਬ ਜਿਹੜੇ ਅਨੁਸ਼ਾਸਨੀ ਕਮੇਟੀ ਦੇ ਵੀ ਹੈੱਡ ਇਸ ਵੇਲੇ, ਮਹੇਸ਼ਇੰਦਰ ਗਰੇਵਾਲ ਤੇ ਹੋਰ ਇੱਕ ਦੋ ਲੀਡਰ ਬੈਠੇ, ਉਹਨਾਂ ਨੇ ਜਿਹੜੀਆਂ ਦਲੀਲਾਂ ਦਿੱਤੀਆਂ ਤੁਸੀਂ ਸੁਣੀਆਂ ਹੋਣੀਆਂ, ਉਹਦੇ 'ਚ ਨਜ਼ਰ ਆਇਆ ਦਮ? ਕਿਉਂਕਿ ਉਹਨਾਂ ਨੂੰ ਜਦੋਂ ਸਵਾਲ ਕੀਤਾ ਗਿਆ ਕਿ ਉਹ ਤਾਂ ਇਸ ਤਰ੍ਹਾਂ ਕਹਿ ਰਿਹਾ, ਤੇ ਸੁਖਬੀਰ ਸਿੰਘ ਬਾਦਲ ਤੇ ਡਾਕਟਰ ਦਲਜੀਤ ਚੀਮਾ ਸਾਹਮਣੇ ਆ ਕੇ ਕਿਉਂ ਨਹੀਂ ਮੀਡੀਆ ਦੇ ਮੁਖਾਤਬ ਹੋ ਰਿਹਾ ਅੱਜ, ਜਦੋਂ ਕਿ ਉਹਨਾਂ ਦਾ ਨਾਮ ਹੈ, ਬਲਵੰਤ ਸਿੰਘ ਰਾਮੂਵਾਲੀਆ ਚੁੱਪ ਨੇ। ਇਹ ਜਿਹੜੇ ਤਿੰਨ ਲੀਡਰਾਂ ਦਾ ਨਾਮ ਹੀ ਬੋਲਿਆ ਗਿਆ ਕਿ ਜਦੋਂ ਇਹਨਾਂ ਨੇ ਸਾਰੀਆਂ ਗੱਲਾਂ ਇਹਨਾਂ ਦੇ ਧਿਆਨ 'ਚ ਨੇ।
ਪਹਿਲੀ ਗੱਲ, ਜਦੋਂ ਸੁਖ ਵਿਲਾਸ ਦਾ ਰੌਲਾ ਉਠਾਇਆ bhagwant mann ਨੇ, ਉਹਦੀ ਵਿਆਖਿਆ ਕਿ ਬੰਟੀ ਰਮਾਣੇ ਨੇ ਦਿੱਤੀ, ਉਹ ਤਾਂ ਨਿੱਜੀ ਸਵਾਲ ਆ ਵੀ ਇਹਨੇ ਨਿੱਜੀ ਤੌਰ ਤੇ ਕਰਪਸ਼ਨ ਕਰਕੇ ਆਹ ਬਣਾਇਆ।
ਜੀ। ਹੂੰ ਹੂੰ ਜੀ ਹੂੰ
ਫਿਰ ਢਾਈ ਸਾਲ ਬਾਅਦ bhagwant mann ਕਹਿੰਦਾ ਹੁਣ ਲੱਭੇ ਨੇ ਕਾਗਜ਼, ਹੁਣ ਇਹ ਮੈਂ ਕਰ ਦੂੰ।
ਹੂੰ
ਹੁਣ ਇਹ ਜਿਹੜਾ ਸਵਾਲ ਆ ਅਕਾਲੀ ਦਲ ਤੇ ਸਵਾਲ ਥੋੜ੍ਹਾ ਇਹ, ਇਹ ਸਵਾਲ ਸੁਖਬੀਰ ਸਿੰਘ ਬਾਦਲ ਦੇ ਨਿੱਜੀ ਵਿਹਾਰ ਤੇ ਆ।
ਹੂੰ ਹੂੰ
ਜਿਹੜਾ ਹੁਕਮਨਾਮਾ ਉਹ ਸਾਰੇ ਸਿੱਖਾਂ ਨੂੰ ਕੱਲੇ ਸੌਦੇ ਸਾਧ ਦਾ ਬਾਈਕਾਟ ਨਹੀਂ, ਸੌਦਾ ਸਾਧ ਤੇ ਉਸਦੇ ਪੈਰੋਕਾਰਾਂ ਦਾ ਬਾਈਕਾਟ ਆ।
ਹੂੰ ਹੂੰ
ਹੁਣ ਜਿਹੜੇ ਬੰਦੇ ਨੇ ਉਹ ਉਲੰਘਣਾ ਕਰਦੇ ਦੇਖਿਆ ਉਹੀ ਬੋਲੂ ਜੀ। ਵਿਰਸਾ ਸਿੰਘ ਵਲਟੋਹਾ ਨੂੰ ਕੀ ਪਤਾ ਜੀ?
ਹੂੰ
ਜਾਂ ਤਾਂ ਵਿਰਸਾ ਸਿੰਘ ਵਲਟੋਹਾ ਇਹ ਕਹੇ ਮੈਂ ਨਾਲ ਰਿਹਾ ਜੀ ਹਰ ਵਕਤ, ਇਹਨਾਂ ਵੇਲਿਆਂ 'ਚ ਮੈਂ ਨਾਲ ਸੀ, ਜਾਂ ਇਹ ਕਹੇ ਮਹੇਸ਼ਿੰਦਰ ਗਰੇਵਾਲ ਕਹੇ, ਇਹ ਤਾਂ ਖਵਾਜੇ ਦਾ ਗੋਹਾ ਡੱਡੂ ਵਾਲੀ ਗੱਲ ਆ ਨਾ ਜੀ।
ਹੂੰ ਹੂੰ ਹੂੰ
ਜਦੋਂ ਕਹਿੰਦੇ ਆ ਵੀ ਆਹ ਬੰਦੇ ਸੀ ਜੀ, ਆਹ ਬੰਦਿਆਂ ਨੇ ਗੱਲ ਹੋਈ ਆ, ਆਹ ਬੰਦਿਆਂ ਨੇ ਇਹ ਕਿਹਾ ਵੀ ਚੀਮਾ ਸਾਹਿਬ ਤੁਸੀਂ ਉੱਥੇ ਜਾ ਕੇ ਦੇ ਕੇ ਆਉਣਾ, ਆਹ ਗੱਲ ਹੋਈ ਆ।
ਹੂੰ ਹੂੰ
ਫਿਰ ਉਹਨੇ ਕਿਹਾ ਵੀ ਜਦੋਂ ਅਸੀਂ ਬਾਬੇ ਕੋਲੇ ਗਏ, ਉਹਨੇ ਕਿਹਾ ਖਿਮਾ ਦਾ ਜਾਚਕ ਕਿੱਥੋਂ ਆ ਗਿਆ, ਸਾਡੇ ਤੋਂ ਗੁੱਸਾ ਹੋਇਆ, ਫਿਰ ਅਸੀਂ ਮਾਫੀ ਮੰਗੀ ਉਹ ਤੋਂ ਵੀ ਸਾਡੇ ਹੁੰਦੇ ਪਾਇਆ ਜੀ।
ਹੂੰ ਹੂੰ ਹੂੰ
ਉਹ ਐ ਹੋ ਕੀ ਫਰਕ ਪੈਂਦਾ ਜਦੋਂ ਦੋਹੇ ਧਿਰਾਂ ਚੁੱਪੂ ਗੜੁੱਪੂ ਵਿੱਚੋਂ ਵਿੱਚ ਲੁੱਟੂ ਅਰਧਮੋ ਅਰਧਮੀ, ਜਦੋਂ ਦੋਹੇ ਧਿਰਾਂ ਧੋਖਾ ਦੇਣ ਤੁਰੀਆਂ ਹੋਣ ਪੰਥ ਨੂੰ ਜਾਂ ਆਪਦੇ ਪੈਰਾਕਾਰਾਂ ਨੂੰ, ਫਿਰ ਇਹਨਾਂ ਦੀਆਂ ਗੱਲਾਂ ਉੜਦੀਆਂ ਨੇ।
ਹੂੰ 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 ਹੂੰ
ਸੋ ਇਸ ਕਰਕੇ ਹੁਣ ਇਹਨੂੰ ਅਕਾਲੀ ਦਲ ਦਾ ਸਵਾਲ ਬਣਾ ਲੈਣਾ ਇਹ ਤਾਂ ਬਿਲਕੁਲ ਹੀ ਗਲਤ ਆ।
ਹੂੰ ਕਿਉਂਕਿ ਇਸ ਦੇ ਵਿੱਚ ਇੱਕ ਨਾਮ ਜਿਹੜਾ ਬਲਵੰਤ ਸਿੰਘ ਰਾਮੂਵਾਲੀਆ ਦਾ, ਉਹ ਬਿਲਕੁਲ ਚੁੱਪ ਤੇ ਸ਼ਾਂਤ ਨਜ਼ਰ ਆ ਰਿਹਾ, ਕਿਉਂਕਿ ਉਹ ਇੰਟਰਵਿਊ ਦੇ ਸਾਰੀ ਦੁਨੀਆ ਨੇ ਦੇਖ ਲਿਆ ਕਿ ਉਸ ਦੇ ਵਿੱਚ ਉਹ ਨਾਮ ਲੈ ਰਿਹਾ ਉਸ ਆਗੂ ਦਾ ਵੀ। ਜਿਹੜੇ ਚੁੱਪ ਨੇ ਇਸ ਵਕਤ, ਚਾਹੇ ਉਹ ਕੋਈ ਵੀ ਹੋਵੇ, ਉਹ ਤਾਂ ਉਹਨਾਂ ਦੀ ਚੁੱਪ ਕੀ ਇਸ਼ਾਰਾ ਕਰਦੀ?
ਮੈਂ ਕਹਿੰਦਾ ਵੀ ਜਿਹਨੂੰ ਜਿੰਨਾ ਵੀ ਪਤਾ, ਹੁਣ ਇਸ ਹਿਸਾਬ ਨਾਲ ਜੇ ਆਪਾਂ ਸੋਚੀਏ ਚਰਨਜੀਤ ਬਰਾੜ ਵੀ ਦੁਖੀ ਹੈ ਇਹਦੇ ਵਿੱਚ, ਜਿਹੜਾ ਕਹਿੰਦਾ ਵੀ ਮੈਨੂੰ ਪ੍ਰਧਾਨ ਜੀ ਦਾ ਸੁਨੇਹਾ ਆਇਆ ਮੀਟਿੰਗਾਂ ਕਰਾਓ, ਤੇ ਅਸੀਂ ਮੀਟਿੰਗਾਂ ਕਰਾਈਆਂ ਨੇ, ਤੇ ਤੁਹਾਨੂੰ ਪਤਾ ਬਠਿੰਡੇ ਤਾਂ ਇਹਨਾਂ ਦੇ ਨੌ ਉਮੀਦਵਾਰ ਇਕੱਠੇ ਹੋ ਕੇ ਉਹਨਾਂ ਦੇ ਵਿੱਚ ਗਏ ਨੇ ਤੇ ਵਾਅਦਾ ਕੀਤਾ ਵੀ ਤੁਹਾਡੇ ਸਤਸੰਗ ਹੋਇਆ ਕਰਨਗੇ, ਤੇ ਫਿਰ ਸਾਰੇ ਹੀ ਅਕਾਲੀ ਦਲ ਤਾਂ ਮਾਫੀ ਮੰਗ ਕੇ ਆਇਆ ਵੀ ਅਸੀਂ ਉਹ ਹੁਕਮਨਾਮੇ ਦੀ ਉਲੰਘਣਾ ਕੀਤੀ ਆ।
ਹੂੰ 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 ਹੂੰ
ਇੱਕ ਦੋ ਬੰਦਿਆਂ ਨੇ ਕਿਹਾ ਵੀ ਸਾਨੂੰ ਤਾਂ ਨਾਲ ਹੀ ਜਾਣਾ ਪੈ ਗਿਆ ਜੀ, ਅਸੀਂ ਤਾਂ ਕੋਈ ਉਲੰਘਣਾ ਨਹੀਂ ਕੀਤੀ।
ਹੂੰ
ਇਸ ਕਰਕੇ ਜਦੋਂ ਤੁਸੀਂ ਆਪ ਮੰਨਿਆ ਹੋਇਆ ਵੀ ਅਸੀਂ ਵੋਟਾਂ ਦੀ ਖਾਤਰ ਹੁਕਮਨਾਮੇ ਦੀ ਉਲੰਘਣਾ ਕੀਤੀ, ਤੇ ਬਠਿੰਡਾ ਸੀਟ ਖਾਤਰ ਫਿਰ ਬਾਦਲ ਕਿਉਂ ਨਹੀਂ ਕਰੂ ਜੀ?
ਹੂੰ ਹੂੰ
ਫਿਰ ਜਿਹੇ ਜੀ ਕੋਕੋ ਉਹੇ ਜੀ ਕੋਕੋ ਦੇ ਬੱਚੇ, ਉਹੀ ਹਾਲਤ ਆ ਨਹੀਂ ਤੁਹਾਡੇ ਸਾਹਮਣੇ।
ਹੂੰ ਹੂੰ
ਉਹ ਉਹ ਦੂਜੀ ਗੱਲ ਇੱਕ ਇਹ ਹੁੰਦੀ ਆ, ਜਦੋਂ ਤੁਹਾਡਾ ਮਤਲਬ ਤੁਹਾਡੇ ਤੇ ਬੇਵਿਸ਼ਵਾਸੀ ਪੈਦਾ ਹੋ ਜੇ, ਉਦੋਂ ਫਿਰ ਕਈ ਵਾਰ ਮੰਨ ਲਓ ਕੋਈ ਵਾਧੂ ਦੀ ਗੱਲ ਵੀ ਆ, ਝੂਠੀ ਗੱਲ ਵੀ ਆ। ਜਿਵੇਂ ਹੁਣ ਉਦੋਂ ਇੱਕ ਗੱਲ ਇਹ ਹੋਇਆ ਸੀ, ਕਿਸੇ ਢਾਬੇ ਦਾ ਨਾਮ ਲੈ ਲਓ ਤੁਸੀਂ ਸੁਖਬੀਰ ਦਾ ਇਹ ਚ ਹਿੱਸਾ, ਅਗਲਾ ਕਹੂ ਜ਼ਰੂਰ ਹੋਊ।
ਹੂੰ ਹਾਂ,
ਕਈ ਢਾਬੇ ਵਾਲੇ ਜਾਣ ਕੇ ਇਹੀ ਜਿਹੀ ਗੱਲ ਫੈਲਾ ਦਿੰਦੇ ਸੀ, ਜਿਵੇਂ ਉਹ ਖੰਗੂੜੇ ਦਾ ਹੋਟਲ ਸੀ ਜਿਹੜਾ ਜਿਹੜਾ ਉੱਥੇ ਪੈ ਰਿਹਾ ਬਸਤੀ ਜੋਧਾ ਵਾਲਾ ਉਹ ਰੋਡ ਤੇ, ਉਹਦੇ ਬਾਰੇ ਚੱਲਦੀ ਰਹੀ ਗੱਲ।
ਧਾਰਨਾ ਬਣ ਗਈ ਸੀ। ਹਾਂਜੀ ਜੀ
ਉਹ ਹੋਟਲ ਵਾਲੇ ਨੂੰ ਵੀ ਫਾਇਦਾ ਹੋ ਜਾਂਦਾ, ਅਫਸਰ ਵੀ ਤਿਲਕਦੇ ਨੇ ਵੀ ਯਾਰ ਇਹ ਤਾਂ ਸੁਖਬੀਰ ਦਾ ਹਿੱਸਾ।
ਹੂੰ ਹੂੰ ਹੂੰ
ਸੋ ਇਸ ਕਰਕੇ ਜਿਵੇਂ ਕਹਿੰਦੇ ਨਾ ਬਦ ਨਾਲੋਂ ਬਦਨਾਮ ਬੁਰਾ, ਹੁਣ ਇਹ ਬਹੁਤ ਬੁਰੀ ਤਰ੍ਹਾਂ ਬਦਨਾਮ ਹੋਏ ਨੇ।
ਹੂੰ
ਜੇ ਇਹਨਾਂ ਨੇ ਸੁਰਖਰੂ ਹੋਣਾ, ਸੇਧ ਗੁਰੂ ਗ੍ਰੰਥ ਸਾਹਿਬ ਤੇ ਮਿਲਣੀ ਆ। ਆਪਨੜੇ ਗਿਰਵਾਨ ਮੇ ਸਿਰ ਨੀਵਾਂ ਕਰ ਦੇਖ, ਸਿਰ ਨੀਵਾਂ ਥੋੜੋ ਦੇਖਦੇ ਆ, ਤਾਂ ਮੁੱਛਾਂ ਨੂੰ ਮਰੋੜੇ ਦਿੰਦੇ ਆ। ਇਹ ਤਾਂ ਹੋਰ ਸਭ ਤੋਂ ਵੱਡਾ ਇਹ ਸਾਰੀਆਂ ਗੱਲਾਂ ਕਰ ਰਿਹਾ। ਸੋ ਜੇ ਉਹ ਪਹਿਲੇ ਅਕਾਲੀ ਆਗੂ, ਪਹਿਲੀ ਗੱਲ ਤਾਂ ਉਹਨਾਂ ਚੋਂ ਕੋਈ ਇਹਨਾਂ ਚੱਕਰਾਂ 'ਚ ਤਾਂ ਸ਼ਾਮਲ ਹੈ ਨਹੀਂ ਇਸ ਕਰਕੇ ਉਹ ਉਹ ਕਿਵੇਂ ਬੋਲ ਸਕਦੇ ਆ?
ਜੀ। ਹੂੰ
ਪਰ ਇਹ ਗੱਲਾਂ ਲੀਕ ਹੋਈਆਂ ਹੋਈਆਂ ਪਹਿਲਾਂ।
ਹੂੰ ਜੀ
ਇੱਕ ਬੀਬੀ ਮੀਮਸਾ, ਉਹਨੇ ਵੀ ਪਹਿਲਾਂ ਵੀਡੀਓ ਪਾਈ ਹੋਈ ਇੱਕੀ ਦੇ ਵਿੱਚ ਵੀ ਮੈਨੂੰ ਇਹ ਮਿਲਦੇ ਰਿਹਾ ਉੱਥੇ ਉੱਥੇ ਸੁਖਬੀਰ ਨੇ ਆਇਆ, ਇਹੀ ਗੱਲਾਂ ਉਹਨੇ ਕਹੀਆਂ।
ਜੀ ਹੂੰ
ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਜਿਹਨੂੰ ਆਪਾਂ ਕਹਿੰਦਾ ਪ੍ਰਾਈਮਾ ਫੇਸੀ ਐਵੀਡੈਂਸ ਆ, ਉਹ ਤੋਂ ਪਤਾ ਲੱਗਦਾ ਯਾਰ ਜੇ ਇਹ ਪੰਥ ਨਾਲ ਧੋਖੇ ਕਰ ਸਕਦੇ ਆ, ਇੰਨਾ ਮਤਲਬ ਜਿਹਨੂੰ ਫੈਡਰਲ ਵਿਰੋਧੀ ਸਿਆਸਤ ਤੇ ਦਸੇ ਉਂਗਲਾਂ ਨਾਲ ਲਾ ਸਕਦੇ ਆ, ਜੰਮੂ ਕਸ਼ਮੀਰ ਦੀ ਹੋਂਦ ਖਤਮ ਕਰ ਸਕਦੇ ਆ, ਤੇ ਐਡਾ ਝੂਠ ਬੋਲ ਸਕਦੇ ਆ ਵੀ ਇਹ ਤਾਂ ਜੰਮੂ ਕਸ਼ਮੀਰ ਦੇ ਸਿੱਖਾਂ ਦੀ ਮੰਗ ਤੇ ਅਸੀਂ ਹਮਾਇਤ ਕੀਤੀ, ਫਿਰ ਤੁਹਾਡਾ ਆਨੰਦਪੁਰ ਦੇ ਮਤੇ 'ਚ ਕੀ ਵਿਸ਼ਵਾਸ ਹੋਇਆ?
ਹੂੰ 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 ਹੂੰ
ਸੋ ਇਸ ਕਰਕੇ ਇਹ ਵਿਸ਼ਵਾਸ ਯੋਗਤਾ ਜੇ ਹਾਸਲ ਕਰਨੀ ਆ ਤਾਂ ਸਿਆਸਤ ਵੱਲ ਮੁੜੋ। ਦੂਜਾ, ਤੁਸੀਂ ਸਿਆਸਤ ਗਿਰਾਵਟ ਵੱਲ ਲੈ ਲਈ। ਹੁਣ ਮੈਨੂੰ ਤਾਂ ਸੱਚੀ ਹੈਰਾਨੀ ਹੁੰਦੀ ਹੈ ਜਦੋਂ ਇਹੀ ਸਾਰੇ ਕਹਿੰਦੇ ਨੇ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਬਾਰੇ ਕੋਈ ਕਿੰਤੂ ਪਰੰਤੂ ਸਿੱਖ ਸੁਪਨੇ 'ਚ ਵੀ ਨਹੀਂ ਸੋਚ ਸਕਦਾ।
ਹੂੰ
ਤੇ ਮੈਨੂੰ ਯਾਦ ਆ ਉੱਨੀ ਸੌ ਨੜਿਨਵੇਂ 'ਚ ਕੀ ਕੀਤਾ ਸੀ, ਨਾ ਹੁਕਮਨਾਮਾ ਰੋਲਿਆ, ਜਥੇਦਾਰ ਲਾਹਿਆ, ਟੌਹੜਾ ਸਾਹਿਬ ਲਾਹੇ।
ਹੂੰ
ਮਤਲਬ ਮੈਨੂੰ ਤਾਂ ਐਂ ਲੱਗਦਾ ਵੀ ਯਾਰ ਇਹਨਾਂ ਦੇ ਅੰਦਰੋਂ ਕਦੇ ਆਵਾਜ਼ ਨਹੀਂ ਉੱਠਦੀ।
ਹੂੰ
ਇਹ ਜਿਹੜਾ ਜਿਹੜਾ ਇਹ ਭੁਲੇਖਾ ਨਾ ਵੀ ਲੋਕਾਂ ਨੂੰ ਜਿਵੇਂ ਮਰਜ਼ੀ ਗੁੰਮਰਾਹ ਕਰ ਲਾਂਗੇ ਜਾਂ ਪੈਸੇ ਨਾਲ ਕਰ ਲਾਂਗੇ, ਜਾਂ ਇਹ ਹੁਣ ਇਹਨਾਂ ਨੇ ਜਿਹੜਾ ਕੰਮ ਛੱਡਿਆ ਇਹ ਵੀ ਅਸੀਂ ਦੁਬਾਰਾ ਕਮੇਟੀਆਂ ਬਣਾਵਾਂਗੇ, ਇਹਨਾਂ ਨੂੰ ਆਇਆ ਵੀ ਸ਼ਾਇਦ ਉਹਨਾਂ 'ਚ ਭੰਨ ਘੜ ਹੋ ਜੂ।
ਹੂੰ ਜੀ ਹੂੰ
ਮੈਂ ਕਹਿੰਦਾ ਅੱਜ ਉਹ ਸਾਰੇ ਹੀ ਤੁਹਾਡੇ ਨਾਲ ਆ ਜਾਣ,
ਹੂੰ
ਜ਼ੀਰੋ ਜਮਾ ਜ਼ੀਰੋ ਰਹਿਣਾ ਤਾਂ ਜ਼ੀਰੋ ਹੀ ਆ।
ਹੂੰ ਹੂੰ
ਹੁਣ ਤਾਂ ਪੰਥਕ ਏਕਤਾ ਦੀ ਲੋੜ ਆ, ਸਹੀ ਪੰਥਕ ਪੰਜਾਬ ਦੀ ਮਾਰਗ ਸੇਧ ਤੇ ਲੋੜ ਆ।
ਪਰ ਇਸ ਮਸਲੇ ਦੇ ਵਿੱਚੋਂ ਸਾਰੇ ਦੇ ਵਿੱਚ ਤੁਸੀਂ ਕਿਹਾ ਕਿ ਬੇਵਿਸ਼ਵਾਸੀ ਇੰਨੀ ਹੈ, ਬੇਭਰੋਸਗੀ ਇੰਨੀ ਹੈ, ਫਿਰ ਵਿਸ਼ਵਾਸ ਕਰਨ ਨੂੰ ਅੱਜ ਜੇ ਲੋਕ ਵੱਡੀ ਗਿਣਤੀ 'ਚ ਤਿਆਰ ਨਹੀਂ, ਤਾਂ ਇੱਕ ਗੱਲ ਚੱਲ ਰਹੀ ਹੈ ਨਵੀਂ ਖੇਤਰੀ ਪਾਰਟੀ ਦੀ। ਨਵੀਂ ਖੇਤਰੀ ਪਾਰਟੀ ਦੀ ਹੋਂਦ ਬਣਦੀ ਕਿੰਨੀ ਛੇਤੀ, ਉਸ ਵਿੱਚ ਕੌਣ ਕੌਣ ਹੋਏਗਾ, ਕੀ ਬਾਗੀ ਧੜੇ ਵਾਲੇ ਵੀ ਸ਼ਾਮਲ ਨੇ? ਇਹ ਖੇਤਰੀ ਪਾਰਟੀ ਸਹੀ ਦਿਸ਼ਾ ਦੇ ਸਕਦੀ ਹੈ? ਤੁਹਾਨੂੰ ਲੱਗਦਾ ਹੈ ਕਿ ਸਾਰੇ ਪਾਸਿਓਂ ਤੋਂ ਗੇੜੇ ਕੱਢ ਕੇ ਸਾਰੇ ਫਿਰ ਉੱਥੇ ਹੀ ਆਉਣਗੇ?
ਜਦੋਂ ਸਾਡਾ ਸੰਵਿਧਾਨ ਕਹਿੰਦਾ India is a union of states, Bharat ਰਾਜਾਂ ਦਾ ਸੰਘ ਆ, ਇਸ ਕਰਕੇ ਰਾਜਾਂ ਦੀਆਂ ਪਾਰਟੀਆਂ ਹੋਣੀਆਂ ਜ਼ਰੂਰੀ ਨੇ।
ਜੀ
ਰਾਜਾਂ ਦੀਆਂ ਹੋ ਰਹੀਆਂ ਨੇ ਪਾਰਟੀਆਂ, ਸਾਰੇ ਮੁਲਕ 'ਚ ਉੱਭਰੀਆਂ ਹੋਈਆਂ ਨੇ ਖੇਤਰੀ ਪਾਰਟੀਆਂ, ਇਸ ਕਰਕੇ ਪੰਜਾਬ ਨੂੰ ਹਮੇਸ਼ਾ ਖੇਤਰੀ ਪਾਰਟੀ ਦੀ ਲੋੜ ਰਹੂ।
ਜੀ ਹੂੰ ਹੂੰ
ਪਰ ਜੇ ਹੁਣ ਤੁਸੀਂ ਦਿੱਲੀ ਚੋਂ ਭਜਾਤੇ, ਹਰਿਆਣੇ ਚੋਂ ਭਜਾਤੇ, ਹਜੂਰ ਸਾਹਿਬ ਤੋਂ ਭਜਾਤੇ, ਨੰਦੇੜ ਸਾਹਿਬ ਤੋਂ ਭਜਾਤੇ, ਰਹਿ ਗਏ ਇਕੱਲੇ ਪੰਜਾਬ 'ਚ, ਇਹਦੇ ਨਾਲ ਤੁਸੀਂ ਖੇਤਰੀ ਪਾਰਟੀ ਥੋੜ੍ਹਾ ਬਣ ਜਾਓਗੇ।
ਹੂੰ
ਖੇਤਰੀ ਪਾਰਟੀ ਦਾ ਮਤਲਬ ਆ ਫੈਡਰਲ ਸਿਆਸਤ ਦਾ ਝੰਡਾ ਬੁਲੰਦ ਕਰਨਾ, ਆਨੰਦਪੁਰ ਸਾਹਿਬ ਦੇ ਮਤੇ ਦੀ ਸੋਚ ਬੁਲੰਦ ਕਰਨਾ, ਪੰਜਾਬ ਦਾ ਇਤਿਹਾਸ ਆ, ਪੰਜਾਬ ਦੀ ਆਰਥਿਕਤਾ, ਪੰਜਾਬ ਦੀ ਸਿਆਸਤ ਆ, ਪੰਜਾਬ ਦੇ ਮੁੱਦੇ ਨੇ, ਪੰਜਾਬ ਦਾ ਸੱਭਿਆਚਾਰ ਆ, ਪੰਜਾਬੀ ਬੋਲੀ ਆ, ਉਹਨੂੰ ਸਮਰਪਿਤ ਹੋਣਾ।
ਹੂੰ ਹੂੰ
ਫੁੱਲਾਂ ਦੇ ਗੁਲਦਸਤੇ ਨੂੰ ਜੋ ਭਗਵੀਂ ਚਟਣੀ ਬਣਾ ਰਹੇ ਨੇ ਉਹਨਾਂ ਦੇ ਖਿਲਾਫ ਲਕੀਰ ਕੱਢ ਕੇ ਲੜਨਾ।
ਹੂੰ
ਇਹ ਨਹੀਂ ਹੋਊ ਕੋਈ ਹੋਰ ਹੋ ਜੂ ਜੀ, ਕੌਣ ਆਉਣਗੇ ਤਾਂ ਸਮਾਂ ਹੀ ਦੱਸੂ। ਪਰ ਇਹ ਲੋੜ ਹੈਗੀ ਆ ਖੇਤਰੀ ਪਾਰਟੀ, ਖੇਤਰੀ ਪਾਰਟੀ ਦੀ ਲੋੜ ਆ, ਖੇਤਰੀ ਪਾਰਟੀ ਅਕਾਲੀ ਦਲ ਆ, ਇਸ ਕਰਕੇ ਸਾਡੀ ਪੰਜਾਬ ਨੂੰ ਲੋੜ ਆ।
ਹੂੰ ਹੂੰ ਹੂੰ
ਇਹਨਾਂ ਨੂੰ ਭੁੱਲ ਜਾਣਾ ਚਾਹੀਦਾ। ਜੇ ਪੰਜਾਬ ਤੁਹਾਡੀ ਐਡੀ ਲੋੜ ਮਹਿਸੂਸ ਕਰਦਾ ਤਾਂ ਤੁਹਾਨੂੰ ਇਹ ਖੁਰਚ ਕੇ ਨਾ ਰੱਖਦਾ, ਵਾਰ-ਵਾਰ ਨਾ ਖੁਰਚ ਕੇ ਰੱਖਦਾ।
ਹੂੰ ਹੂੰ
ਸੋ ਇਸ ਕਰਕੇ ਜੇ ਤਾਂ ਤੁਸੀਂ ਆਪਦਾ ਉਹ ਕਹਿੰਦੇ ਹੁੰਦੇ ਆ ਨਾ ਨਾ ਖਰਬੂਜੇ ਨੂੰ ਦੇਖ ਕੇ ਕਹਿੰਦੇ ਰੰਗ ਫੜਦਾ ਖਰਬੂਜਾ, ਆਂਢ ਗੁਆਂਢ 'ਚ ਖਿੜ ਗਏ ਵਾੜੇ ਕਿਉਂ ਨਾ ਰੰਗ ਵਟਾਈਏ।
ਹੂੰ
ਮਮਤਾ ਬੈਨਰਜੀ ਲੜ ਰਹੀ ਹੈ ਨਾ, ਦੱਖਣੀ ਸੂਬੇ ਲੜ ਰਹੇ ਨੇ ਨਾ, ਬਾਕੀ bhagwant mann ਨੇ ਤਾਂ ਆਤਮ ਸਮਰਪਣ ਕੀਤਾ ਹੋਇਆ।
ਹੂੰ ਹੂੰ ਹੂੰ
ਸੋ ਇਸ ਕਰਕੇ ਉਹ ਲੜਾਈ ਵਾਲੇ ਪਾਸੇ ਰਾਹ ਪਵੋ, ਲੋਕ ਪ੍ਰਵਾਨ ਕਰ ਲੈਣਗੇ।
ਹੂੰ ਹੂੰ
ਜ਼ਰੂਰੀ ਤਾਂ ਨਹੀਂ ਹੁੰਦਾ ਵੀ ਤੁਸੀਂ ਇਹੀ ਕਹਿਣਾ ਵੀ ਅਸੀਂ ਉਦੋਂ ਗਲਤੀ ਕੀਤੀ ਸੀ।
ਹੂੰ
ਸੁਪਰੀਮ ਕੋਰਟ ਕਹਿੰਦਾ ਚੋਣਾਂ ਕਰਾਓ ਤੁਸੀਂ ਜੰਮੂ ਕਸ਼ਮੀਰ 'ਚ, ਇਹਨਾਂ ਨੇ ਮੰਨਿਆ ਹੋਇਆ ਵੀ ਚੋਣਾਂ ਕਰਾਉਣਾ।
ਹੂੰ
ਇਹ ਇਹੀ ਕਹਿ ਦੇਣ ਅੱਜ ਅੱਡ ਅੱਡ ਹੁੰਦੇ ਹੋਏ ਵੀ ਜੰਮੂ ਕਸ਼ਮੀਰ ਦੀ ਰਾਜ ਦੇ ਹੋਂਦ ਵਜੋਂ ਬਹਾਲੀ ਕਰੋ ਤੇ ਉੱਥੇ ਚੋਣਾਂ ਕਰੋ, ਜਮਹੂਰੀਅਤ ਬਹਾਲ ਕਰੋ।
ਹੂੰ ਹੂੰ
ਉੱਥੇ ਹਾਲ ਤਾਂ ਪਹਿਲਾਂ ਨਾਲੋਂ ਵੀ ਮਾੜਾ ਹੋ ਗਿਆ।
ਹੂੰ
ਇਹ ਸਹੀ ਰਾਹ ਪੈਣ ਦੀ ਥਾਂ ਜੰਮੂ ਕਸ਼ਮੀਰ ਦੇ ਸਿੱਖਾਂ ਨੂੰ ਉਹਨਾਂ ਦੇ ਨਿਸ਼ਾਨੇ ਤੇ ਲਿਆ ਰਹੇ ਨੇ ਵੀ ਬਾਦਲਾਂ ਨੂੰ ਬਚਾਉਣ ਖਾਤਰ ਯਾਰ ਜਿਹਦੀ ਬਲੀ ਦੇਣੀ ਪਵੇ ਦੇ ਦਿਓ। ਇਹ ਰਾਹ
ਇੱਕ ਇੱਕ ਗੱਲ ਹੋਰ ਚੱਲ ਰਹੀ ਹੈ ਬੜੀ, ਤੁਸੀਂ ਵੀ ਸ਼ਾਇਦ ਤੁਹਾਡੇ ਧਿਆਨ ਚ ਆਈ ਹੋਵੇ, ਉਹ ਸ਼੍ਰੋਮਣੀ ਅਕਾਲੀ ਦਲ ਦੀ ਖਾਸ ਕਰਕੇ ਮੌਜੂਦਾ ਲੀਡਰਸ਼ਿਪ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੇ ਸਮਰਥਨ ਵਾਲੇ ਲੀਡਰ ਨੇ, ਉਹ ਕਹਿੰਦੇ ਕਿ ਅੱਜ ਕੱਲ੍ਹ ਜਣਾ ਖਣਾ ਹੀ ਉੱਠ ਕੇ ਜਥੇਦਾਰ ਸਹਿਬਾਨ ਨੂੰ ਸਲਾਹਾਂ ਦੇਈ ਜਾਂਦਾ, ਜਣਾ ਖਣਾ ਉੱਠ ਕੇ ਦੱਸੀ ਜਾਂਦਾ ਸ਼੍ਰੋਮਣੀ ਅਕਾਲੀ ਦਲ ਕਿਵੇਂ ਚੱਲੇ, ਐਂ ਤਾਂ ਨਹੀਂ ਗੱਡੀ ਚੱਲਣੀ। ਕਹਿੰਦੇ ਜਿਹਨੂੰ ਪਤਾ ਹੀ ਨਹੀਂ ਹੈ, ਜਿਹਨਾਂ ਦੇ ਜਨਮ ਹੀ ਕੱਲ੍ਹ ਦਿਹਾੜੇ ਹੋਏ ਆ, ਉਹ ਵੀ ਦੱਸੀ ਜਾਂਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਕਿੱਥੇ ਟੱਪਲੇ ਖਾ ਰਿਹਾ।
ਉਹ ਕਹਿੰਦੇ ਆ ਸੱਜ ਤਾਂ ਬੋਲੇ ਛਾਲਣੀ ਕੀ ਬੋਲੇ। ਇਹਨਾਂ ਦਾ ਜਨਮ ਕਦੋਂ ਹੋਇਆ, ਮਜੀਠੀ ਦਾ ਕਦੋਂ ਹੋਇਆ, ਬੰਟੀ ਰਮਾਣੇ ਦਾ ਕਦੋਂ ਹੋਇਆ, ਸੁਖਬੀਰ ਦਾ ਕਦੋਂ ਹੋਇਆ, ਇਹਨਾਂ ਨੇ ਕਿਹੜੀ ਪੰਥ ਦੀ ਪੜ੍ਹਾਈ ਤੇ ਉਹ ਕੀਤੀ ਹੈ ਜਿਹਦੇ ਕਰਕੇ ਇਹਨਾਂ ਨੂੰ ਪਤਾ।
ਹੂੰ ਹੂੰ
ਉਦੋਂ ਬਾਅਦ ਦੇ ਵਿੱਚ ਵੀ ਪੈਦਾ ਹੋਇਆ ਬੰਦਾ ਜੇ ਉਹ ਇਤਿਹਾਸ ਨੂੰ ਬਾਚੂ, ਮੋਰਚਿਆਂ ਦਾ ਇਤਿਹਾਸ ਆ, ਅਕਾਲੀ ਦਲ ਦਾ ਇਤਿਹਾਸ ਆ, ਚੁਰਾਸੀ ਦੀਆਂ ਗੱਲਾਂ ਨੇ, ਇਹਨਾਂ ਨੇ ਵਾਅਦੇ ਕੀਤੇ ਨੇ ਸਤਾਨਵੇਂ, ਬੋਲ ਕਿਉਂ ਨਹੀਂ ਸਕਦਾ ਜੀ?
ਹੂੰ
ਇਹਦਾ ਮਤਲਬ ਬੋਲਣ ਦਾ ਹੱਕ ਵੀ ਸਿਰਫ ਤੁਹਾਡੇ ਕੋਲ ਹੀ ਆ ਅਕਾਲੀ ਦਲ ਬਾਰੇ।
ਹੂੰ
ਜੇ ਅਕਾਲ ਤਖਤ ਦੇ ਜਥੇਦਾਰਾਂ ਦੀ ਪੱਤ ਤੁਸੀਂ ਰੋਲੀ ਆ ਤਾਂ ਤੁਹਾਡਾ ਇਹ ਹਾਲ ਹੋਇਆ ਨਾ।
ਹੂੰ
ਉਦੋਂ ਬਾਅਦ ਲਾ ਦਿਓ, ਹਟਾ ਦਿਓ, ਲਾ। ਹੁਣ ਤਲਵੰਡੀ ਸਾਬੋ ਵਾਲੇ ਜਥੇਦਾਰ ਕਾਰਜਕਾਰੀ ਜਥੇਦਾਰ ਹੈ ਪੰਜ ਸਾਲ, ਕਿਉਂ ਰਹੇ ਜੀ ਪੰਜ ਸਾਲ ਤੁਸੀਂ ਮੈਨੂੰ ਇਹ ਦੱਸੋ।
ਜੀ।
ਉਹ ਮਾੜਾ ਜਿਹਾ ਬੋਲਣ ਲੱਗੇ ਨਾ ਵੀ ਮਲਕ ਭਾਗੋਆਂ ਦੀ ਨਹੀਂ ਲੋੜ, ਭਾਈ ਲਾਲੋਆਂ ਦੀ ਲੋੜ ਆ, ਕਮਜ਼ੋਰ ਹੋ ਗਈ, ਸਾਨੂੰ ਸਿਧਾਂਤ ਵੱਲ ਮੁੜਨ ਦੀ ਲੋੜ ਆ।
ਹੂੰ
ਕਹਿੰਦੇ ਚਲੋ ਜੀ ਤਲਵੰਡੀ ਸਾਬੋ।
ਹੂੰ
ਫਿਰ ਸ਼੍ਰੋਮਣੀ ਕਮੇਟੀ ਟੌਹੜਾ ਸਾਹਿਬ ਨੂੰ ਲਾਉਣ ਤੋਂ ਬਾਅਦ ਪ੍ਰਧਾਨ ਲਿਫਾਫੇ 'ਚ ਨਿਕਲੇ ਨੇ ਨਾ, ਫਿਰ ਜਿਹੜੇ ਉਸ ਵੇਲੇ ਪ੍ਰਧਾਨ ਬਣੇ ਸੀ ਉਹੀ ਲਿਫਾਫਾ ਕਲਚਰ ਖਿਲਾਫ ਬੋਲੇ ਨੇ ਨਾ ਬੀਬੀ ਜਗੀਰ ਕੌਰ।
ਹੂੰ ਹੂੰ
ਸੋ ਇਹ ਇਹ ਜਿਹੜਾ ਗੁਰਬਾਣੀ ਦੇ ਵਿੱਚ ਵੀ ਲਿਖਿਆ, ਮੈਨੂੰ ਪੂਰੀ ਤਰ੍ਹਾਂ ਸ਼ਬਦ ਯਾਦ ਨਹੀਂ, ਵੀ ਪੜੋਸੀ ਸੇ ਜੋ ਹੁਆ ਆਪਣੇ ਵੀ ਜਾਣ।
ਹੂੰ
ਸੋ ਇਸ ਕਰਕੇ ਜਿਹੜੀ ਟੌਹੜਾ ਸਾਹਿਬ ਨਾਲ ਇਹਨਾਂ ਨੇ ਕੀਤੀ ਆ ਉਦੋਂ ਰਲ ਮਿਲ ਕੇ, ਹੁਣ ਉਹੀ ਜੀ ਇਹਨਾਂ ਨਾਲ ਹੋ ਰਹੀ ਆ।
ਹੂੰ
ਉਹਨਾਂ ਨੂੰ ਕਾਂਗਰਸ ਦਾ ਏਜੰਟ ਕਹਿੰਦੇ ਹੁੰਦੇ ਸੀ, ਇਹਨਾਂ ਨੂੰ ਭਾਜਪਾ ਦਾ ਏਜੰਟ ਕਹਿਣ ਲੱਗ ਗਏ।
ਜੀ।
ਨੌ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ।
ਹੂੰ
ਮਤਲਬ ਤੁਸੀਂ ਤੀਹ ਸਾਲ ਸੱਤਾ ਦਾ ਆਨੰਦ ਮਾਣਿਆ ਭਾਜਪਾ ਦੇ ਕਰਕੇ, ਤੇ ਮਨਮੋਹਨ ਸਿੰਘ ਨੇ ਸ਼ਰੇਆਮ ਤੁਹਾਨੂੰ ਦੱਸਿਆ ਹਕੀਕਤ ਕੀ ਆ।
ਹੂੰ ਹੂੰ
ਅਜੀਤ ਅਖਬਾਰ ਦਾ ਹਿੰਦੀ ਐਡੀਸ਼ਨ ਲਾਂਚ ਹੋਣਾ ਸੀ ਜਲੰਧਰ, ਮਨਮੋਹਨ ਸਿੰਘ ਆਇਆ ਹੋਇਆ ਸੀ, ਟੌਹੜਾ ਸਾਹਿਬ ਵੀ ਸੀ ਉੱਥੇ।
ਹੂੰ
ਟੌਹੜਾ ਸਾਹਿਬ ਸਟੇਜ ਤੇ ਗਏ, ਸਭ ਨਾਲ ਹੱਥ ਮਿਲਾਉਂਦੇ ਮਿਲਾਉਂਦੇ ਸ਼ਰਮਾ ਸੀ ਡੀਜੀਪੀ, ਉਹਦੇ ਨਾਲ ਹੱਥ ਨਾ ਮਿਲਾਇਆ।
ਹੂੰ
ਉਸ ਤੋਂ ਬਾਅਦ ਬਾਦਲ ਸਾਹਿਬ ਜਿਵੇਂ ਖੱਚਰੀ ਜੀ ਹਾਸੀ ਹੱਸ ਕੇ ਕਹਿੰਦੇ ਹੁੰਦੇ ਨਾ ਮੀਸਣਿਆਂ ਜਿਹੇ ਵਾਂਗੂ, ਕਹਿੰਦੇ ਡਾਕਟਰ ਸਾਹਿਬ ਐਡੀ ਵੱਡੀ ਸੱਤਾ ਮਿਲੀ ਆ, ਪੰਥ ਦੇ ਪੰਜਾਬ ਬਾਰੇ ਵੀ ਸੋਚ ਲਿਆ ਕਰੋ।
ਹੂੰ
ਇੱਕ ਹਿਸਾਬ ਨਾਲ ਉਹਨਾਂ ਦੀ ਆਲੋਚਨਾ ਕੀਤੀ ਤੇ ਉਹ ਵੀ ਫਿਰ ਪੂਰਾ ਮਹਾਪੁਰਸ਼ ਸੀ।
ਜੀ। ਹੂੰ
ਉਹ ਕਹਿੰਦਾ ਬਾਦਲ ਸਾਹਿਬ ਤੁਸੀਂ ਮੈਨੂੰ ਇੰਨੇ ਵਾਰ ਮਿਲੇ ਹੋ, ਕਦੇ ਤੁਸੀਂ ਪੰਥ ਦੇ ਪੰਜਾਬ ਦਾ ਏਜੰਡਾ ਲਿਆਂਦਾ?
ਹੂੰ
ਤੁਸੀਂ ਨਿੱਜੀ ਮਸਲੇ ਲੈ ਕੇ ਆਏ ਹੋ ਤੇ ਤੁਹਾਡੇ ਮਸਲੇ ਮੈਂ ਪੂਰੇ ਕੀਤੇ ਨੇ।
ਹੂੰ ਇਹ ਤਾਂ ਜਵਾਬ ਉੱਥੇ ਹੀ ਮਿਲ ਗਿਆ।
ਜਵਾਬ ਨਾਲ ਦੀ ਨਾਲ ਹੀ ਮਿਲ ਗਿਆ ਜੀ।
ਹੂੰ
ਸੋ ਇਹ ਇਸ ਕਰਕੇ ਇਹ ਜਵਾਬ ਇਹਨਾਂ ਨੂੰ ਦੇਣੇ ਪੈਣਗੇ ਵੀ ਤੁਸੀਂ ਇੰਨੇ ਸਾਲਾਂ 'ਚ ਪੰਥ ਤੇ ਪੰਜਾਬ ਲਈ ਕੀਤਾ ਕੀ, ਉਹ ਤਾਂ ਦੱਸੋ ਨਾ।
ਹੂੰ ਹੂੰ
ਉਹਦਾ ਕਿਸੇ ਗੱਲ ਦਾ ਕੋਈ ਜਵਾਬ ਨਹੀਂ। ਪਰ ਕਿਉਂਕਿ ਸੱਤਾ 'ਚ ਦੂਜੇ ਵੀ ਭਾਈਵਾਲ ਸੀ, ਉਹਨਾਂ ਤੋਂ ਵੀ ਉਸ ਤਰ੍ਹਾਂ ਸਪਸ਼ਟ ਲਕੀਰ ਕੱਢ ਕੇ ਲੜਾਈ ਨਹੀਂ ਲੜੀ ਜਾਂਦੀ। ਢੀਂਡਸਾ ਸਾਹਿਬ ਇੱਕ ਵਾਰ ਮੈਂ ਸੁਣਿਆ, ਕਹਿੰਦੇ ਜਥੇਬੰਦਕ ਢਾਂਚੇ ਇਹਨਾਂ ਦਾ ਜੁਰਜਰਾ ਕਰਤਾ, ਕਹਿੰਦੇ ਪਤਾ ਹੀ ਨਹੀਂ ਕਿੰਨੇ ਜਨਰਲ ਸਕੱਤਰ ਨੇ, ਕਿੰਨੇ ਵਾਈਸ ਪ੍ਰੈਜ਼ੀਡੈਂਟ ਨੇ, ਕਿੰਨੇ ਵਰਕਿੰਗ ਕਮੇਟੀ ਮੈਂਬਰ ਨੇ।
ਹੂੰ ਹੂੰ
ਹੁਣ ਵਰਕਿੰਗ ਕਮੇਟੀ ਤੋਂ ਬਿਨਾਂ ਕੋਈ ਕੱਢ ਨਹੀਂ ਸਕਦਾ ਪਾਰਟੀ ਚੋਂ।
ਹੂੰ
ਇਹ ਇਹ ਸਾਰੇ ਇੱਥੇ ਸੀ, ਇਕੱਲੇ ਢੀਂਡਸਾ ਆਪਣੇ ਭੁੰਦੜ ਸਾਹਿਬ ਰਹਿ ਗਏ, ਉਹਨਾਂ ਦੇ ਕੰਨ 'ਚ ਫੂਕ ਮਾਰੀ ਹੋ ਵੀ ਕੱਢੋ ਉਹਨਾਂ ਨੂੰ ਤਾਂ ਕਿ ਕਲੇਰ ਵਾਲੇ ਪਾਸੇ ਧਿਆਨ ਦੂਜੇ ਪਾਸੇ ਨੂੰ ਜਾਵੇ।
ਹੂੰ ਹੂੰ
ਉਹ ਕਹਿੰਦੇ ਮੈਂ ਟੈਲੀਫੋਨ ਤੇ ਗੱਲ ਕੀਤੀ ਆ, ਕੱਢ ਤੇ ਕੱਢ ਸਕਦੀ ਨਹੀਂ। ਜਿਹੜੀ ਡਿਸਪਲਿਨ ਕਮੇਟੀ ਆ ਉਹ ਸਿਫਾਰਿਸ਼ ਕਰ ਸਕਦੀ ਆ, ਸਿਫਾਰਿਸ਼ ਪ੍ਰਧਾਨ ਕੋਲੇ ਕਰ ਸਕਦੀ ਆ, ਪ੍ਰਧਾਨ ਵਰਕਿੰਗ ਕਮੇਟੀ 'ਚ ਮਸਲਾ ਲਿਜਾ ਸਕਦਾ, ਵਰਕਿੰਗ ਕਮੇਟੀ ਕੱਢ ਸਕਦੀ ਆ, ਸਮਾਂਬੱਧ ਕੱਢ ਸਕਦੀ ਆ।
ਹੂੰ ਹੂੰ ਹੂੰ
ਹੁਣ ਤੁਹਾਡਾ ਕੋਈ ਦੀਨ ਮਾਨ ਹੈ, ਸਾਰੇ ਕੱਢ ਤੇ ਜੀ, ਸਾਰੇ ਲਿਆਂਦੇ ਜੀ, ਸਾਰੇ ਫੇਰ ਕੱਢ ਤੇ ਜੀ।
ਹੂੰ
ਇਹਨਾਂ ਚੋਂ ਕੱਢਣ ਪਾਉਣ ਨੂੰ ਕੀ ਇਹਨਾਂ ਗੱਲਾਂ ਚੋਂ?
ਹੂੰ
ਸਿਆਸਤ ਫੈਸਲਾ ਕੁਨ ਹੁੰਦੀ ਆ, ਸਿਆਸਤ ਨਹੀਂ ਫੈਸਲਾ ਕਰਨਾ। ਜੇ ਦੋਹਾਂ ਚੋਂ ਕੋਈ ਵੀ ਧਿਰ ਸਹੀ ਸਿਆਸਤ ਉਭਾਰੂਗੀ, ਲੋਕ ਉਹ ਤੇ ਭਰੋਸਾ ਕਰ ਲੈਣਗੇ।
ਜੀ
ਚੋਣਾਂ ਤਾਂ ਲੜਨੀਆਂ, ਹਾਰਨੀਆਂ, ਜਿੱਤਣੀਆਂ ਇੱਕ ਅੱਡ ਤਰ੍ਹਾਂ ਦਾ ਮਸਲਾ ਹੁੰਦਾ।
ਜੀ।
ਸੋ ਅਸਲ ਮੁੱਦਿਆਂ ਨੂੰ ਸੰਬੋਧਿਤ ਹੋਣ ਦੀ ਲੋੜ ਆ, ਮੇਰਾ ਤਾਂ ਸਵਾਲ ਹੈ।
ਇੱਕ ਸਰਪ੍ਰਸਤ ਨੇ ਜਿਹੜੇ ਅੱਜ ਕੱਲ੍ਹ ਸ਼੍ਰੋਮਣੀ ਅਕਾਲੀ ਦਲ ਦੇ sukhdev singh dhindsa ਸਾਹਿਬ, ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀਆਂ ਗੱਲਾਂ ਕਹੀਆਂ, ਉਹਨਾਂ ਦੇ ਵਿੱਚ ਕਿੰਨਾ ਕੁ ਵਜ਼ਨ ਨਜ਼ਰ ਆਉਂਦਾ ਹੈ, ਜਾਂ ਫਿਰ ਉਹ ਵੀ ਇੰਨੀ ਅੱਗੇ ਲੰਘ ਚੁੱਕੇ ਹੈ ਕਿ ਹੁਣ ਉਹਨਾਂ ਦੀ ਵੀ ਨਹੀਂ ਚੱਲਣੀ ਹੈ ਪਾਰਟੀ ਦੇ ਅੰਦਰ, ਚਾਹੇ ਸਰਪ੍ਰਸਤ ਨੇ?
ਨਹੀਂ ਦੇਖੋ ਜੀ, ਮੈਂ ਤਾਂ ਤਕਰੀਬਨ ਮਹੀਨਾ ਪਹਿਲਾਂ, ਦੋ ਮਹੀਨੇ ਪਹਿਲਾਂ ਜਦੋਂ ਇਹਨਾਂ ਨੇ ਕਿਹਾ ਵੀ ਜਿਹੜੇ ਬਾਹਰ ਆਓ ਆਪਦੇ ਆਪ ਨੂੰ ਬਾਹਰ ਹੀ ਸਮਝਣ, ਮੈਂ ਤਾਂ ਉਸ ਵੇਲੇ ਕਿਹਾ ਸੀ, ਮੈਂ ਕਿਹਾ ਵੀ ਇਹਨਾਂ ਨੇ ਫੈਸਲਾ ਕਰ ਲਿਆ ਵੀ ਇਹਨਾਂ ਨਾਲ ਅਸੀਂ ਏਕਤਾ ਨਹੀਂ ਕਰਨੀ।
ਹੂੰ ਹੂੰ
ਇਸ ਕਰਕੇ ਇਸ ਰਾਹ ਕਿਉਂ ਪਤਾ, ਇੱਕ ਤਾਂ ਮੈਂ ਇਹਨਾਂ ਨੂੰ ਨੇੜਿਓਂ ਦੇਖਿਆ, ਇੱਕ ਮੈਂ ਜਾਣਦਾ ਸੁਭਾਅ ਇਹਨਾਂ ਦਾ।
ਜੀ ਜੀ।
ਇਹਨਾਂ ਨੂੰ ਇਹ ਵੀ ਪੈਸੇ ਦੇ ਜ਼ੋਰ ਨਾਲ ਸਾਰਾ ਕੁਝ ਜਿੱਤਿਆ ਜਾ ਸਕਦਾ, ਜਰ ਲਾਹੋ ਇਹਨਾਂ ਨੂੰ ਪਰਾਂ, ਉਹਦੀ ਥਾਂ ਤੇ ਆਪਦੇ ਮੂਹਰੇ ਆਉਣ ਨੂੰ ਤਾਂ ਹਰ ਇੱਕ ਤਿਆਰ ਆ ਨਾ ਜੀ।
ਹੂੰ ਜੀ।
ਜੇ ਢੀਂਡਸੇ ਨੂੰ ਕੱਢਣਗੇ ਉਹਦੀ ਥਾਂ ਤੇ ਦਸ ਆਉਣ ਨੂੰ ਤਿਆਰ ਆ ਜੀ, ਮੈਨੂੰ ਦਿਓ ਟਿਕਟ, ਮੈਂ ਲੜਨ ਨੂੰ ਤਿਆਰ ਆ।
ਹੂੰ ਜੀ।
ਹਾਲ ਤਾਂ ਇਹੋ ਜਿਹਾ ਬਣਿਆ ਹੋਇਆ, ਪਰ ਟਿਕਟ ਮਿਲਣ ਨਾਲ ਜਿੱਤ ਥੋੜ੍ਹੋ ਜਾਣਗੇ।
ਹੂੰ
ਜੇ ਬਠਿੰਡਾ ਜਿੱਤ ਲਿਆ, ਪੰਥ ਤਾਂ ਹਾਰ ਗਿਆ ਨਾ, ਜ਼ਮਾਨਤ ਤਾਂ ਜ਼ਬਤ ਹੋ ਗਈ।
ਜੀ। ਹੂੰ
ਸੋ ਇਸ ਕਰਕੇ ਸੰਵਿਧਾਨ ਸੰਵਿਧਾਨ ਦੀ ਹੁਣ ਕੋਈ ਬਾਹਲੀ ਗੱਲ ਨਹੀਂ, ਉਹ ਕਹੀ ਜਾਣ, ਹੁਣ ਤਾਂ ਸਿਆਸਤ ਨੇ ਫੈਸਲਾ ਕਰਨਾ।
ਹੂੰ
ਪਰ ਸਿੰਘ ਸਾਹਿਬ ਕੋਲੇ ਜਿਹੜੀ ਸ਼ਿਕਾਇਤ ਗਈ ਹੋਈ ਆ, ਉਹਦੇ ਆਧਾਰ ਤੇ ਉਹ ਕੋਈ ਵੱਡੇ ਫੈਸਲੇ ਨਹੀਂ ਲੈ ਸਕਦੇ, ਨਾ ਉਹ ਮਤਲਬ ਪੰਥਕ ਏਕਤਾ ਦਾ ਰਾਹ ਖੋਲ ਸਕਦੇ ਆ।
ਹੂੰ
ਜੇ ਬਾਦਲ ਕੇ ਇਕੱਠੇ ਵੀ ਹੋ ਜਾਣ ਫਿਰ ਕੀ ਹੋ ਜੂ ਜੀ, ਮਸਲੇ ਵੱਡੇ ਨੇ।
ਹੂੰ
ਤੇ ਨਾ ਉਹ ਇਹੀ ਜੀ ਕੋਈ ਇਹਨੂੰ ਸਖਤ ਸਜ਼ਾ ਦੇ ਸਕਦਾ। ਜਦੋਂ ਗਲਤੀ ਉਹ ਮੰਨ ਲਈ, ਅੱਧੀ ਗਲਤੀਆਂ ਤਾਂ ਪਹਿਲਾਂ ਮੰਨੀ ਹੋਈਆਂ ਨੇ, ਫਿਰ ਉਹ ਪਛਤਾਵੇ ਵਾਲੀ ਉਹ ਸਜ਼ਾ ਲਓ।
ਹੂੰ ਜੀ।
ਹੁਣ ਇਹਨਾਂ ਦਾ ਜੀ ਕਰਦਾ, ਇਹਨਾਂ ਦਾ ਜੀ ਤਾਂ ਘੱਟ ਕਰਦਾ, ਲੋਕਾਂ ਦਾ ਜੀ ਕਰਦਾ ਵੀ ਯਾਰ ਇਹਨਾਂ ਨੂੰ ਵਿਹਲੇ ਕਰੋ ਘਰੋਂ, ਇਹਨਾਂ ਨੇ ਠੇਕਾ ਲਿਆ ਪੰਥ ਦਾ।
ਹੂੰ ਹੂੰ
ਜਿਹੜੀ ਲੀਡਰਸ਼ਿਪ ਬਦਲਣ ਦੀ ਗੱਲ ਆ, ਉਹ ਤੇਰਾਂ ਬੰਦਿਆਂ ਦੀ ਗੱਲ ਥੋੜ੍ਹਾ ਆ।
ਜੀ।
ਇਹਨਾਂ ਦੇ ਵਰਕਰਾਂ ਦੀਆਂ ਮੀਟਿੰਗਾਂ ਹੋਈਆਂ, ਜਿਹੜੇ ਪਾਰਟੀ ਨਾਲ ਜੁੜੇ ਹੋਏ ਨੇ, ਜਿਹੜੀ ਕਹਿੰਦੇ ਨੜਿਨਵੇਂ ਪਰਸੈਂਟ ਸਾਡੇ ਨਾਲ, ਨੜਿਨਵੇਂ ਪਰਸੈਂਟ ਨਹੀਂ ਕਿਹਾ ਵੀ ਲੀਡਰਸ਼ਿਪ ਬਦਲੋ, ਤੇ ਫਿਰ ਤੁਹਾਡੀ ਲੀਡਰਸ਼ਿਪ ਦੇ ਵਿੱਚ ਕਿਵੇਂ ਉਹ ਕੰਮ ਕਰਨਗੇ ਤੇ ਕਿਵੇਂ ਅੱਗੇ ਵਧ ਜਾਣਗੇ?
ਹੂੰ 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 ਹੂੰ
ਸੋ ਇਹ ਗੱਲਾਂ ਹੈਗੀਆਂ ਨੇ ਸੋਚਣ ਵਿਚਾਰਨ ਵਾਲੀਆਂ। ਸੰਵਿਧਾਨ ਨਾਲ ਮਸਲੇ ਹੱਲ ਨਹੀਂ ਹੁੰਦੇ, ਜ਼ਬਤ ਨਾਲ ਮਸਲੇ ਨਹੀਂ ਹੱਲ ਹੁੰਦੇ, ਮੈਨੂੰ ਲੱਗਦਾ।
ਇੱਕ ਟਿੱਪਣੀ ਹੋਰ ਲੈਣੀ ਹੈ ਵਿਸ਼ੇ ਦੇ ਉੱਤੇ। ਪੰਜਾਬ ਹਰਿਆਣਾ ਹਾਈ ਕੋਰਟ 'ਚ ਬੇਸ਼ੱਕ ਦੀ ਮਸਲਾ ਸੁਣਵਾਈ ਹੋਈ ਐਮਪੀ ਅੰਮ੍ਰਿਤਪਾਲ ਦੇ ਕੇਸ 'ਚ। ਹੁਣ ਉਸ ਦੇ ਵਿੱਚ ਪੰਜਾਬ ਤੇ ਜਿਹੜਾ ਕੇਂਦਰ ਸਰਕਾਰ ਨੂੰ ਨੋਟਿਸ ਹੋ ਗਿਆ, ਉਸ ਨੋਟਿਸ ਦੇ ਵਿੱਚ ਪੰਜਾਬ ਸਰਕਾਰ ਨੇ ਜਵਾਬ ਇਹ ਦਿੱਤਾ ਕਿ ਸਾਡੇ ਕੋਲ ਸਮੱਗਰੀ ਬਹੁਤ ਹੈ ਇਹਨਾਂ ਦੇ ਖਿਲਾਫ, ਸਾਡੇ ਕੋਲ ਸਬੂਤ ਬਹੁਤ ਨੇ ਜਿਹੜੀ ਕਿ ਅਗਲੀ ਸੁਣਵਾਈ 'ਚ ਪੇਸ਼ ਵੀ ਅਸੀਂ ਕਰਾਂਗੇ। ਹਾਲੇ ਤੱਕ ਉਹਨਾਂ ਦੇ ਰਵੱਈਏ ਤੋਂ ਜਾਂ ਰੁਖ ਤੋਂ ਇਹ ਲੱਗਿਆ ਕਿ ਐਮਪੀ ਅੰਮ੍ਰਿਤਪਾਲ ਸਿੰਘ ਦਾ ਹਾਲੇ ਬਾਹਰ ਆਉਣਾ ਕੋਈ ਛੇਤੀ ਗੱਲ ਨੇੜੇ ਜਾਪਦੀ ਨਹੀਂ ਹੈ। ਤੁਸੀਂ ਉਸ ਕੇਸ ਨੂੰ ਜਿੰਨੀਆਂ ਕੁ ਗੱਲਾਂ ਹੁਣ ਤੱਕ ਸਾਹਮਣੇ ਆਈਆਂ, ਤੁਹਾਨੂੰ ਲੱਗ ਰਿਹਾ ਕਿ ਐਮਪੀ ਅੰਮ੍ਰਿਤਪਾਲ ਸਿੰਘ ਪੰਜਾਂ ਸਾਲਾਂ ਦੇ ਵਿੱਚ ਵਿੱਚ ਬਾਹਰ ਆਉਣਗੇ ਜਾਂ ਫਿਰ ਪੰਜਾਬ ਸਰਕਾਰ ਨੇ ਅੱਗੇ ਲੈ ਜਾਣਾ ਹੀ ਲੈ ਜਾਣਾ?
ਦੇਖੋ, ਪੰਜਾਂ ਸਾਲਾਂ ਨਹੀਂ ਰੱਖ ਸਕਦੇ ਉਹਨੂੰ, ਇਹ ਤੋਂ ਬਾਅਦ ਸੁਪਰੀਮ ਕੋਰਟ ਹੁੰਦੀ ਆ। ਉਹ ਕਹਿੰਦੇ ਆ ਨਾ, ਕਹਿੰਦੇ ਅੱਤ ਤੇ ਖੁਦਾ ਦਾ ਹੁੰਦਾ ਵੈਰ ਵੇ, ਤੂੰ ਕਿਹੜੀ ਗੱਲੋਂ ਅੱਤ ਚੱਕ ਲਈ। ਠੀਕ ਆ, ਅੰਮ੍ਰਿਤਪਾਲ ਦੀ ਮੈਂ ਵੀ ਆਲੋਚਨਾ ਕਰਦਾ ਰਿਹਾ, ਪਰ ਇਹਦਾ ਮਤਲਬ ਇਹ ਥੋੜ੍ਹਾ ਆ ਵੀ ਉਹਨੂੰ ਇਸ ਰੂਪ 'ਚ ਤੁਸੀਂ ਉਹਦੇ ਬੇਇਨਸਾਫੀ ਕਰੋ। ਨਾਲ ਦੇ ਇੰਨੇ ਬੰਦੇ ਨੇ, ਤੀਹ ਬੰਦੇ ਅੰਮ੍ਰਿਤਸਰ ਜੇਲ੍ਹ ਦੇ ਵਿੱਚ ਨੇ।
ਜੀ।
ਮੈਂ ਕਾਨੂੰਨ ਦੇ ਬਾਰੇ ਬਾਹਲੀ ਜਾਣਕਾਰੀ ਨਹੀਂ ਰੱਖਦਾ, ਮੇਰੇ ਤੇ ਐਨ ਐਸ ਏ ਲੱਗਿਆ ਸੀ ਉਦੋਂ ਤੱਕ ਬੋਰਡ ਬਣਦਾ ਹੁੰਦਾ, ਬੋਰਡ ਨੇ ਹਾਈ ਕੋਰਟ 'ਚ ਮੇਰੀ ਪੇਸ਼ੀ ਪਈ ਸੀ, ਉਹਨਾਂ ਨੇ ਐਨ ਐਸ ਏ ਹਟਾਤਾ, ਪਰ ਮੁੜ ਕੇ ਮੈਨੂੰ ਟਾਡਾ 'ਚ ਬੰਦ ਰੱਖਿਆ ਕਿੰਨਾ ਚਿਰ।
ਹੂੰ
ਸੋ ਇਹ ਤਾਂ ਸੱਤ ਇਕਵੰਜਾ 'ਚ ਬੰਦ, ਬਠਿੰਡੇ ਇੱਕ ਕੇਸ 'ਚ ਸਾਡੇ ਤੇ ਸੱਤ ਇਕਵੰਜਾ ਲਾਤੀ, ਤਿੰਨ ਮਹੀਨੇ ਸੱਤ ਇਕਵੰਜਾ 'ਚ ਰੱਖੇ ਅੰਦਰ।
ਹੂੰ
ਜੇ ਸਰ ਇਹ ਸਿਆਸੀ ਫੈਸਲਾ ਲੈਣਾ ਸਰਕਾਰ ਨੇ, ਹਾਂ ਕੋਰਟਾਂ ਦੇ ਕੋਲੇ ਇਖਤਿਆਰ ਹੈ ਤੇ ਉਹ ਫੈਸਲੇ ਲੈ ਸਕਦੇ ਨੇ, ਉਹ ਫੈਸਲੇ ਲੈ ਕੇ ਜੇ ਉਹ ਆ ਕੇ ਗਲਤੀ ਕਰੂ ਫੇਰ ਫੜ ਸਕਦੇ ਨੇ।
ਹੂੰ
ਇਹ ਲੱਗਦਾ ਇਹ ਆ ਮੈਨੂੰ ਵੀ ਇਰਾਦੇ ਇਹਨਾਂ ਦੇ ਉਹਨੂੰ ਹਾਲੇ ਛੱਡਣ ਦੇ ਹੈ ਨਹੀਂ, ਚਾਹੇ ਉਹ ਐਮਪੀ ਬਣ ਗਿਆ, ਜਿਹੜੀਆਂ ਗੱਲਾਂ ਤੋਂ ਲੱਗਦਾ, ਨਹੀਂ ਤਾਂ ਲੀਨੀਅੰਟ ਵਿਊ ਹੁੰਦਾ।
ਹੂੰ ਹੂੰ ਕਿਉਂਕਿ ਇਹ ਗੱਲ ਤਾਂ ਮੈਂ ਤੁਹਾਨੂੰ ਪੁੱਛਣੀ ਚਾਹੀ, ਖਡੂਰ ਸਾਹਿਬ ਹਲਕੇ ਤੋਂ ਜਾਂ ਹੋਰ ਲੋਕ ਜਿਹੜੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਨੇ ਜਾਂ ਵੋਟਾਂ ਪਾਉਣ ਵਾਲੇ ਆ, ਉਹ ਕਹਿ ਰਹੇ ਆ ਕਿ ਜੇ ਇੰਨਾ ਤੁਸੀਂ ਜ਼ੁਲਮ ਕਰੋਗੇ, ਇੰਨੀ ਦੇਰ ਸਾਡੇ ਬੰਦੇ ਨੂੰ, ਸਾਡੇ ਚੁਣੇ ਹੋਏ ਨੁਮਾਇੰਦੇ ਨੂੰ ਅੰਦਰ ਰੱਖੋਗੇ, ਤਾਂ ਫਿਰ ਸਤਾਈ ਵੀ ਦੂਰ ਨਹੀਂ ਆ, ਸਾਨੂੰ ਯਾਦ ਰਹੂ ਇਹ ਗੱਲ, ਫਿਰ ਸਤਾਈ ਦੇ ਵਿੱਚ ਸਾਡਾ ਚਿਹਰਾ ਉਹੀ ਹੋਊਗਾ ਮੁਖੀ।
ਨਹੀਂ, ਬਿਲਕੁਲ ਹੋਊਗਾ ਜੀ। ਇਹ ਸਬਕ ਆ ਸਾਰੀਆਂ ਪਾਰਟੀਆਂ ਨੂੰ, ਸਬਕ ਆ ਵੀ ਪੰਜਾਬ ਦਾ ਜਿਹੜਾ ਡੂੰਘਾ ਦਰਦ ਆ ਉਹਦੀ ਥਾਹ ਪਾਓ, ਜੇ ਪੰਜਾਬੀਆਂ ਨੂੰ ਕਿਸੇ ਸਹੀ ਰਾਹ ਤੇ ਪਾਉਣਾ, ਸਿਆਸਤ ਪਾਉਣੀ ਆ।
ਹੂੰ
ਦੋ ਥਾਂ ਤੇ ਮੌਕਾ ਮਿਲਿਆ, ਅਗਲੇ ਨੇ ਦਿਖਾਤਾ ਆਪਦਾ। ਠੀਕ ਆ, ਸਿਮਰਨਜੀਤ ਸਿੰਘ ਮਾਨ ਸੀ ਜਿਹੜਾ ਉਹ ਪੁਰਾਣਾ ਬੰਦਾ ਸੀ, ਉਹ ਤੇ ਨਹੀਂ ਭਰੋਸਾ ਕੀਤਾ ਕਿਉਂਕਿ ਉਹਨੂੰ ਇਹ ਪਤਾ ਲੱਗ ਗਿਆ ਵੀ ਇਹ ਦੋ ਵਾਰ ਖਾਲਿਸਤਾਨ ਕਹਿੰਦਾ ਹੁੰਦਾ ਸਾਲ ਦੇ ਵਿੱਚ, ਮੁੜ ਕੇ ਚੋਣ ਲੜਦਾ ਹੁੰਦਾ।
ਹੂੰ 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 ਹੂੰ
ਸੋ ਇਸ ਕਰਕੇ ਉਹ ਉਹ ਜਿਹੜਾ ਉੱਥੇ ਆਇਆ ਨਾ, ਉਹੀ ਇਹ ਦਿਖਾ ਰਿਹਾ ਵੀ ਪੰਜਾਬ ਪੰਥ ਜਾਂ ਲੋਕਾਂ ਦੀ ਸੋਚਣੀ ਕਿਹੋ ਜਿਹੀ ਆ।
ਹੂੰ ਹੂੰ
ਉਹ ਕਹਿੰਦਾ ਯਾਰ ਜੋ ਮਰਜ਼ੀ ਕੋਈ ਹੋਰ ਆ ਜੇ, ਤੁਹਾਨੂੰ ਨਹੀਂ ਅਸੀਂ ਆਉਣ ਦੇਣਾ।
ਹੂੰ
ਸੋ ਇਹ ਇਸ ਕਰਕੇ ਇਹ ਕੰਧ ਤੇ ਲਿਖਿਆ ਪੜ੍ਹਨ, ਸਿਆਸੀ ਮਸਲੇ ਸਿਆਸਤ ਨਾਲ ਹੱਲ ਹੁੰਦੇ ਆ, ਹਕੂਮਤ ਦੇ ਜ਼ੋਰ ਡਾਂਗ ਦੇ ਜ਼ੋਰ ਨਾਲ ਹੱਲ ਨਹੀਂ ਹੁੰਦੇ। ਤੇ aam aadmi party ਨੂੰ ਵੀ ਜੋ ਹੋਰ ਵੀ ਕਿੰਨੇ ਮਸਲੇ ਆਏ ਨੇ, ਬਰਗਾੜੀ ਵਾਲੇ ਇਹਨਾਂ ਨੇ ਐ ਨਹੀਂ ਕੀਤਾ, ਉੱਥੇ ਕੇਸ ਉਲਝੇ ਫਿਰਦੇ ਨੇ ਜੀ।
ਹੂੰ ਜੀ ਹੂੰ ਹੂੰ ਹੂੰ।
ਸਾਰੀ ਵੋਟ ਸਿਆਸਤ, ਮਤਲਬ ਜੋ ਕਰਦਾ ਵੋਟ ਸਿਆਸਤ ਤੇ ਕਰ ਰਹੇ ਨੇ, ਇਨਸਾਫ ਦੀ ਸਿਆਸਤ ਕਿਸੇ ਮਾਮਲੇ ਤੇ ਹੋ ਨਹੀਂ ਰਹੀ ਤੇ ਵੱਧ ਤੋਂ ਵੱਧ ਘਚੋਲਾ ਪਾ ਰਹੇ ਨੇ।
ਹੂੰ ਹਾਂ, ਅਕਾਲੀ ਸ਼੍ਰੋਮਣੀ ਅਕਾਲੀ ਦਲ ਨੇ ਵੀ ਇਹੀ ਗੱਲ ਆਖੀ ਆਪਦੇ ਸਪਸ਼ਟੀਕਰਨਾਂ ਦੇ ਵਿੱਚ ਕਿ aam aadmi party ਨੂੰ ਪੁੱਛਿਆ ਕਿਉਂ ਨਹੀਂ ਜਾ ਰਿਹਾ, ਛੱਬੀ ਸਤਾਈ ਮਹੀਨੇ ਤੇ ਇਹਨਾਂ ਦੇ ਵੀ ਬੀਤ ਗਏ, ਇਹ ਤੇ ਉੱਥੇ ਆਗਿਆ ਹੀ ਨਹੀਂ ਦੇ ਰਿਹਾ ਕਿ ਡੇਰਾ ਮੁਖੀ ਨੂੰ ਹੋਣੀ ਪੁੱਛ ਲਈ।
ਮੈਂ ਕਹਿੰਦਾ ਪੁੱਛ ਲੈਣ ਜੀ, ਪਰ ਇਹਦੇ ਨਾਲ ਉਹਨਾਂ ਦੇ ਪਾਪ ਬਰੀ ਤਾਂ ਨਹੀਂ ਹੁੰਦੇ।
ਹੂੰ
ਦਲਜੀਤ ਚੀਮੇ ਬਾਰੇ ਨੂੰ ਸਵਾਲ ਕੀਤਾ ਇੱਕ ਪੱਤਰਕਾਰ ਨੇ ਵੀ ਭਾਈ ਕੌਂਕੇ ਅਕਾਲ ਤਖਤ ਦੇ ਜਥੇਦਾਰ ਸੀ, ਬਾਦਲ ਸਾਹਿਬ ਨੂੰ ਪਤਾ ਫੜੇ ਹੋਇਆ, ਉਹਨਾਂ ਨੇ ਪੁਲਿਸ ਅਫਸਰਾਂ ਨਾਲ ਗੱਲ ਕੀਤੀ ਆ, ਉਹ ਜਦੋਂ ਫੜੇ ਹੋਏ ਸੀ ਧਰਨਾ ਵੀ ਦਿੱਤਾ ਉੱਥੇ ਜਾ ਕੇ, ਫਿਰ ਇਹ ਗ੍ਰਿਫਤਾਰ ਵੀ ਕੀਤੇ ਸੀ, ਵੀ ਉਹਦੀ ਜਾਂਚ ਰਿਪੋਰਟ ਦਾ ਕੀ ਬਣਿਆ?
ਹੂੰ
ਚੀਮੇ ਦਾ ਜਵਾਬ ਸੀ, ਕਹਿੰਦਾ ਤੁਸੀਂ ਉਹਨੂੰ ਮਾਰਨ ਵਾਲੇ ਨੂੰ ਤਾਂ ਪੁੱਛਦੇ ਨਹੀਂ, ਮਾਰਨ ਵਾਲੇ ਤਾਂ ਪੁੱਛ ਲਿਆ ਅਗਲਿਆਂ ਨੇ ਬੇਅੰਤ ਸਿੰਘ ਨੂੰ, ਤੁਸੀਂ ਐਂ ਕਹਿੰਦੇ ਤੁਹਾਨੂੰ ਵੀ ਉਸੇ ਤਰ੍ਹਾਂ ਪੁੱਛਣ ਲੋਕ।
ਹੂੰ ਹੂੰ
ਮਾਰਨ ਵਾਲੇ ਨੂੰ ਪੁੱਛਿਆ ਤਾਂ ਹੀ ਉਹਨੂੰ ਖੁਰਚਿਆ ਨਾ ਜੀ।
ਹੂੰ
ਤੁਸੀਂ ਕਿਹਾ ਸੀ ਅਸੀਂ ਇਨਸਾਫ ਦੇਵਾਂਗੇ, ਉਹਦੀ ਜਵਾਬਦੇਹੀ ਕਿੱਥੇ ਹੈ ਜੀ?
ਹੂੰ
ਇਹ ਹੁਣ ਸਾਰਿਆਂ ਨੇ ਕੰਮ ਫੜ ਲਿਆ, ਸੱਤਰ ਸਾਲ ਹੋ ਗਏ ਜੀ, ਪੁਰਾਣਾ ਆਇਆ ਜੀ, ਨਹਿਰੂ ਵੇਲੇ ਆਇਆ ਜੀ। ਆਪਦੀ ਗੱਲ ਤੋਂ ਮੁੱਕਰਨ ਦੀ ਥਾਂ, ਉਹਦਾ ਜਵਾਬਦੇਹੀ ਹੋਣ ਦੀ ਥਾਂ ਦੂਜੀ ਗੱਲ ਚੱਕ ਲਓ ਤੁਸੀਂ।
ਹੂੰ
ਸੋ ਇਹ ਇਹ ਰਵੱਈਆ ਜਿਹੜਾ ਮੈਂ ਤਾਂ ਦੇਖਾਂ ਵੀ ਬੁਲਾਰੇ ਕਿਵੇਂ ਭੜਕਦੇ ਨੇ ਤੇ ਕਿਵੇਂ ਝੂਠ ਬੋਲਦੇ ਨੇ ਅਕਾਲੀ ਦਲ ਦੇ।
ਹੂੰ
ਸੋ ਇਹ ਇਸ ਕਰਕੇ ਇਹ ਜਿਹੜਾ ਕਹਿੰਦੇ ਨੇ ਨਾ ਤੁਸੀਂ ਠੀਕ ਆ, ਚਲੋ ਉਹਨਾਂ ਨੂੰ ਕੱਢਤਾ, ਪਰ ਜਿਨ੍ਹਾਂ ਨੂੰ ਪੰਥ ਨੇ ਕੱਢਤਾ ਉਹਦਾ ਇਲਾਜ ਕੀ ਕਰੋਗੇ?
ਹੂੰ
ਰੁੱਸਿਆ ਰੱਬ ਕਿਵੇਂ ਮਨਾਓਗੇ, ਰੁੱਸਿਆ ਪੰਥ ਕਿਵੇਂ ਮਨਾਓਗੇ, ਉਹਦੇ ਬਾਰੇ ਸੋਚਣ ਦੀ ਲੋੜ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਇਹ ਸਨ ਸਾਡੇ ਨਾਲ Malvinder Singh Mali ਜੀ, ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ, ਵਿਚਾਰ ਰੱਖੇ ਨੇ ਇਸ ਮੁੱਦੇ ਦੇ ਉੱਤੇ। ਤੁਹਾਡਾ ਇਸ ਮੁੱਦਿਆਂ ਦੇ ਬਾਰੇ, ਇਹਨਾਂ ਵਿਚਾਰਾਂ ਦੇ ਬਾਰੇ ਕੀ ਖਿਆਲ ਹੈ? ਆਪਣੇ ਆਪਣੇ ਵਿਚਾਰ ਤੁਸੀਂ ਵੀ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ।